ਪੰਜਾਬ ਵਿਧਾਨ ਸਭਾ ਚੋਣਾਂ ਦੇ ਮੱਦੇਨਜ਼ਰ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਨਿਸ਼ਾਨੇ ਤੇ ਸ਼੍ਰੋਮਣੀ ਅਕਾਲੀ ਦਲ ਤੇ ਬਾਦਲ ਪਰਿਵਾਰ ਆ। ਸ਼੍ਰੋਮਣੀ ਅਕਾਲੀ ਦਲ ਇਹਨਾਂ ਗੱਲਾਂ ਬਾਰੇ ਕੀ ਸੋਚ ਰਿਹਾ, ਸ਼੍ਰੋਮਣੀ ਅਕਾਲੀ ਦਲ ਦਾ ਕੀ ਜਵਾਬ ਆ? ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਅਤੇ ਪੰਜਾਬ ਦੇ ਐਜੂਕੇਸ਼ਨ ਮਿਨਿਸਟਰ ਦਲਜੀਤ ਸਿੰਘ ਚੀਮਾ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਚੀਮਾ ਸਾਹਿਬ, ਲਗਾਤਾਰ ਇੱਕ ਬਿਆਨ ਆ ਰਿਹਾ ਆਮ ਆਦਮੀ ਪਾਰਟੀ ਦਾ ਕਿ ਆਉਣ ਸਾਰ ਮਜੀਠੀਆ, ਤੋਤਾ ਸਿੰਘ, ਆਦੇਸ਼ ਪ੍ਰਤਾਪ ਕੈਰੋਂ, ਇਹਨਾਂ ਲੋਕਾਂ ਨੂੰ ਆਉਣ ਸਾਰ ਜੇਲ੍ਹ 'ਚ ਸੁੱਟਾਂਗੇ, ਬਾਦਲ ਪਰਿਵਾਰ ਦੀਆਂ ਬੱਸਾਂ ਨੂੰ ਆਮ ਨੌਜਵਾਨਾਂ 'ਚ ਵੰਡ ਦਾਂਗੇ।
ਦੇਖੋ, ਤੁਸੀਂ ਪੁਰਾਣਾ ਇਤਿਹਾਸ ਦੇਖ ਲਓ, ਜਿਹੜੀਆਂ ਵੀ ਪਾਰਟੀਆਂ ਇਸ ਭਾਸ਼ਾ ਦੇ ਵਿੱਚ ਗੱਲ ਕਰਦੀਆਂ ਉਹ ਕਦੇ ਰਾਜ ਭਾਗ 'ਚ ਆਉਂਦੀਆਂ ਨਹੀਂ।
ਹੂੰ ਹੂੰ
ਇਹ ਜਿਹੜੀ ਬੋਲੀ ਹੈ, ਇਹ ਪਹਿਲਾਂ ਹੀ ਹਾਰੀ ਹੋਈ ਲੜਾਈ ਲੜਨ ਦੀ ਭਾਸ਼ਾ ਹੁੰਦੀ ਹੈ, ਬੁਖਲਾਹਟ ਦੀ ਨਿਸ਼ਾਨੀ ਹੁੰਦੀ ਹੈ।
ਹੂੰ ਹੂੰ ਹੂੰ
ਜਦੋਂ ਤੁਹਾਨੂੰ ਪਬਲਿਕ ਵਿੱਚੋਂ ਰਿਸਪੌਂਸ ਨਹੀਂ ਮਿਲਦਾ ਜਿਸ ਤਰ੍ਹਾਂ ਦਾ ਰਿਸਪੌਂਸ ਤੁਸੀਂ ਉਮੀਦ ਕਰਦੇ ਹੋ, ਤੇ ਤਾਂ ਜਾ ਕੇ ਇੰਨੀ ਨੀਵੀਂ ਬਿਆਨਬਾਜ਼ੀ, ਇੰਨੀ ਥ੍ਰੈਟਨਿੰਗ ਲੈਂਗੁਏਜ ਜਿਹੜੀ ਹੈ ਉਹ ਯੂਜ਼ ਹੁੰਦੀ। ਇਸ ਕਰਕੇ ਇਹ ਭਾਸ਼ਾ ਹੀ ਆਪਣੇ ਆਪ ਦੇ ਵਿੱਚ ਇਸ ਗੱਲ ਦਾ ਪ੍ਰਤੀਕ ਹੈ ਕਿ ਕੋਈ ਵੀ ਆਮ ਆਦਮੀ ਪਾਰਟੀ ਦਾ ਪੰਜਾਬ ਦੇ ਵਿੱਚ ਸੱਤਾ ਦੇ ਵਿੱਚ ਆਉਣ ਦਾ ਸਕੋਪ ਜਿਹੜਾ ਉਹ ਨਹੀਂ ਰਹਿ ਗਿਆ।
ਹੂੰ ਪ੍ਰਤਾਪ ਸਿੰਘ ਬਾਜਵਾ ਨੇ ਵੀ ਕੱਲ ਇਹੀ ਬਿਆਨ ਦਿੱਤਾਗਾ। ਕੀ ਗੱਲ ਹੈਗਾ, ਕਿਉਂ ਬਾਦਲ ਪਰਿਵਾਰ ਦੇ ਉੱਤੇ ਵਾਰ-ਵਾਰ ਫੋਕਸ ਕੀਤਾ ਜਾ ਰਿਹਾਗਾ? ਕੀ ਇਹ ਲੱਗਦਾਗਾ ਕਿ ਨੈਗੇਟਿਵਿਟੀ ਬਾਦਲ ਪਰਿਵਾਰ ਖਿਲਾਫ ਹੈ, ਇਸ ਕਰਕੇ ਇਹਦਾ ਫਾਇਦਾ ਮਿਲੂਗਾ ਸਾਨੂੰ?
ਨੈਗੇਟਿਵਿਟੀ ਜੇ ਬਾਦਲ ਪਰਿਵਾਰ ਦੇ ਖਿਲਾਫ ਹੋਵੇ ਤੇ ਇਹਨਾਂ ਨੂੰ ਇੰਨਾ ਤਿੱਖਾ ਬਾਦਲ ਪਰਿਵਾਰ ਦੇ ਖਿਲਾਫ ਨਾ ਬੋਲਣਾ ਪਵੇ। ਐਕਚੁਅਲੀ ਇਹ ਕਿ ਐਕਸੈਪਟੇਬਿਲਟੀ ਲੋਕਾਂ ਦੇ ਵਿੱਚ ਬਾਦਲ ਪਰਿਵਾਰ ਦੀ, ਇਸ ਵੇਲੇ ਜੋ ਇਮੇਜ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦਾ, ਲੋਕੀ ਜਿਸ ਤਰੀਕੇ ਉਹਨਾਂ ਦੀ ਇੱਜ਼ਤ ਕਰਦੇ ਆ, ਉਹਨਾਂ ਦੀ ਗੱਲ ਦੇ ਉੱਤੇ ਅਸਰ ਕਰਦੇ ਆ, ਔਰ ਜਿਸ ਡਾਇਨਾਮਿਜ਼ਮ ਦੇ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪੰਜਾਬ ਦੇ ਵਿੱਚ ਡਿਵੈਲਪਮੈਂਟ ਦਾ ਦੌਰ ਜਿਹੜਾ ਉਹ ਸ਼ੁਰੂ ਕੀਤਾ, ਇਹਦੇ ਤੋਂ ਬਹੁਤ ਵੱਡੀ ਘਬਰਾਹਟ ਜਿਹੜੀ ਹੈ ਉਹ ਸਾਰੀ ਆਪੋਜੀਸ਼ਨ ਨੂੰ ਲੱਗੀ ਹੋਈ। ਔਰ ਮੈਂ ਕਹਿ ਸਕਦਾ ਕਿ ਪਹਿਲੀ ਵਾਰੀ ਨਹੀਂ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਾਂ ਬਾਦਲ ਪਰਿਵਾਰ ਸਾਡੇ ਵਿਰੋਧੀਆਂ ਦਾ ਨਿਸ਼ਾਨਾ ਬਣਿਆ। ਅਸੀਂ ਕਈ ਜਨਰਲ ਇਲੈਕਸ਼ਨਾਂ ਵੀ ਦੇਖੀਆਂ, ਬਾਈ ਇਲੈਕਸ਼ਨ ਵੀ ਦੇਖੀਆਂ, ਇੱਥੋਂ ਤੱਕ ਵੀ ਹੁੰਦਾ ਰਿਹਾ ਕਿ ਸਾਰੀਆਂ ਵਿਰੋਧੀ ਪਾਰਟੀਆਂ ਸਾਰੇ ਸਿਧਾਂਤ ਅਸੂਲ ਛੱਡ ਕੇ ਇੱਕ ਪਲੇਟਫਾਰਮ ਦੇ ਉੱਤੇ ਵੀ ਇਕੱਠੀਆਂ ਹੁੰਦੀਆਂ ਰਹੀਆਂ ਕਿ ਕਿਸੇ ਤਰੀਕੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਜੇ ਹਰਾ ਦਿੱਤਾ ਜਾਵੇ ਤੇ ਅਕਾਲੀ ਦਲ ਖਤਮ ਹੋ ਸਕਦਾ। ਪਰ ਕਿਉਂਕਿ ਉਹਨਾਂ ਦੀ ਜਿਹੜੀ ਸਥਾਪਤੀ ਹੈ ਉਹ ਬੜੀ ਡੂੰਘੀ ਹੈ ਲੋਕਾਂ ਦੇ ਵਿੱਚ, ਆਪਣੇ ਜਿਹੜਾ ਅੱਸੀ ਸਾਲ ਦੀ ਉਮਰ ਦਾ ਜਿਹੜਾ ਉਹਨਾਂ ਦਾ ਲੋਕਾਂ ਦਾ ਵਿੱਚ ਵਿਚਰਨ ਦਾ ਜੀਵਨ ਹੈ, ਉਹਦੇ ਵਿੱਚ ਜਿਸ ਤਰੀਕੇ ਸਬੰਧ ਉਹਨਾਂ ਨੇ ਹੇਠਲੇ ਪੱਧਰ ਤੱਕ, ਆਮ ਆਦਮੀ ਤੱਕ, ਗਰੀਬ ਬੰਦੇ ਤੱਕ ਬਣਾਇਆ, ਉਹਨੂੰ ਪਬਲਿਕ ਦੇ ਮਨਾਂ ਦੇ ਵਿੱਚੋਂ ਕੱਢਿਆ ਨਹੀਂ ਜਾ ਸਕਦਾ। ਇਹ ਭੁਲੇਖਾ ਹੁੰਦਾ ਸਾਰੀਆਂ ਪਾਰਟੀਆਂ ਦਾ। ਇਸੇ ਡਰ ਕਰਕੇ ਹੌਲੀ ਹੌਲੀ ਜਿਹੜੀ ਆਵਾਜ਼ ਹੈ ਉਹ ਸਰਦਾਰ ਪ੍ਰਕਾਸ਼ ਸਿੰਘ ਦੇ ਬਾਦਲ ਉੱਚੀ ਹੁੰਦੀ ਜਾਂਦੀ ਹੈ, ਸੁਰ ਉੱਚੀ ਜਾਂਦੀ ਹੈ, ਭਾਸ਼ਾ ਮਾੜੀ ਹੋ ਜਾਂਦੀ ਹੈ। ਇਹ ਬੁਖਲਾਹਟ ਦੀਆਂ ਨਿਸ਼ਾਨੀਆਂ।
ਟਿਕਟਾਂ ਵੰਡੀਆਂ ਗਈਆਂ ਨੇ ਆਮ ਆਦਮੀ ਪਾਰਟੀ ਵੱਲੋਂ, ਤੁਸੀਂ ਤੁਹਾਨੂੰ ਲੱਗਦਾ ਨਹੀਂ ਲੇਟ ਹੋ ਗਏ, ਕਿਉਂਕਿ ਤੁਹਾਡੇ ਹਲਕੇ ਦੇ ਅੰਦਰ ਵੀ ਆਮ ਆਦਮੀ ਪਾਰਟੀ ਨੇ ਉਮੀਦਵਾਰ ਉਤਾਰਿਆ ਗਿਆ। ਇੱਕ ਤਾਂ ਇਹ ਅਸੈਸਮੈਂਟ ਅਕਾਲੀ ਦਲ ਦੀ ਕੀ ਹੈ ਇਹਨਾਂ ਦੇ ਉਮੀਦਵਾਰਾਂ ਬਾਰੇ, ਇੱਕ ਤੁਸੀਂ ਕਿਉਂ ਨਹੀਂ ਟਿਕਟਾਂ ਜਾਰੀ ਕਰ ਰਹੇ, ਤੁਸੀਂ ਕਿਉਂ ਨਹੀਂ ਕਿਹਾ ਜਾ ਰਿਹਾ ਸੀ ਪਹਿਲੀ ਲਿਸਟ ਪੈਂਤੀ ਜਿਹੜੇ ਉਮੀਦਵਾਰ ਉਹਨਾਂ ਦੀ ਜਲਦ ਆਉਣ ਵਾਲੀ ਹੈ?
ਦੇਖੋ, ਸ਼੍ਰੋਮਣੀ ਅਕਾਲੀ ਦਲ ਬੜੀ ਸਥਾਪਿਤ ਪਾਰਟੀ ਹੈ, ਬਹੁਤ ਲੰਬਾ ਇਤਿਹਾਸ ਹੈ, ਪਚਾਨਵੇਂ ਸਾਲ ਤੋਂ ਵੱਧ ਪਾਰਟੀ ਨੂੰ ਬਣਿਆ ਨੂੰ ਹੋ ਗਿਆ, ਇੱਕ ਨਹੀਂ ਸੈਂਕੜੇ ਇਲੈਕਸ਼ਨਾਂ ਪਾਰਟੀ ਨੇ ਲੜੀਆਂ। ਇਸ ਕਰਕੇ ਇੱਕ ਸਿਸਟਮ ਦੇ ਤਹਿਤ ਪਾਰਟੀ ਕੰਮ ਕਰਦੀ। ਇਹ ਮੈਂ ਕਹਿ ਰਿਹਾ ਨਾ, ਕੋਈ ਸਾਨੂੰ ਕਿਸੇ ਤਰ੍ਹਾਂ ਦੀ ਘਬਰਾਹਟ ਨਹੀਂ ਇਹਨਾਂ ਦੀਆਂ ਐਕਸ਼ਨ ਦੀ ਕਿ ਇਹਨਾਂ ਨੇ ਕੈਂਡੀਡੇਟ ਅਨਾਉਂਸ ਕਰ ਦਿੱਤੇ ਤਾਂ ਅਸੀਂ ਵੀ ਕਰ ਦਈਏ। ਸਾਡੀ ਇੱਕ ਪਾਰਟੀ ਦਾ ਸਿਸਟਮ ਹੈ, ਜਦੋਂ ਇਲੈਕਸ਼ਨ ਅਨਾਉਂਸ ਹੋਏਗੀ, ਪਾਰਟੀ ਦੀ ਕੋਰ ਕਮੇਟੀ ਬੈਠੇਗੀ, ਉਸ ਤੋਂ ਬਾਅਦ ਜਿਹੜੇ ਫੈਸਲੇ ਆ ਉਹ ਹੋ ਜਾਣਗੇ, ਕਿਉਂਕਿ ਸਾਡੀ ਲੀਡਰਸ਼ਿਪ ਨੂੰ ਥੱਲੇ ਤੱਕ, ਪਾਰਟੀ ਵਰਕਰ ਤੱਕ, ਬੂਥ ਤੱਕ ਹਰ ਇੱਕ ਦੀ ਜਾਣਕਾਰੀ, ਕੋਈ ਨਵੀਂ ਇਨਫੋਰਮੇਸ਼ਨ ਅਸੀਂ ਕਲੈਕਟ ਨਹੀਂ ਕਿਸੇ ਬਾਰੇ ਕਰਨੀ, ਸਾਰਾ ਕੁਝ ਪਾਰਟੀ ਦੇ ਲੀਡਰਸ਼ਿਪ ਦੇ ਧਿਆਨ ਦੇ ਵਿੱਚ ਹੁੰਦਾ। ਇਹਨਾਂ ਨੇ ਨਵਾਂ ਤਜਰਬਾ ਕਰਨਾ ਸੀ ਪੰਜਾਬ ਦੇ ਵਿੱਚ, ਇਸ ਕਰਕੇ ਕੁਝ ਪੈਸੇ ਦੀ ਐਲੀਗੇਸ਼ਨ ਵੀ ਇੰਨੀ ਸੀਰੀਅਸ ਲੱਗੀ ਹੈ ਕਿ ਕਈਆਂ ਨੇ ਪੈਸੇ ਵੀ ਹਜਮ ਕਰਨੇ ਸੀ। ਇਸ ਕਰਕੇ ਦਬਾਅ ਜਿਹੜਾ ਪਿਆ ਇਹਨਾਂ ਦੀ ਲੀਡਰਸ਼ਿਪ ਦੇ ਉੱਤੇ ਕਿ ਇਹਨਾਂ ਨੂੰ ਪਹਿਲਾਂ ਟਿਕਟਾਂ ਅਨਾਉਂਸ ਕਰਨੀਆਂ ਪਈਆਂ, ਉਹਦਾ ਖਮਿਆਜਾ ਵੀ ਅੱਜ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਵਿੱਚ ਭਰਨਾ ਪੈ ਰਿਹਾ। ਤੁਸੀਂ ਦੇਖੋ ਕਿ ਇੱਕ ਇੱਕ ਹਲਕੇ 'ਚ ਵੀਹ ਵੀਹ ਬੰਦੇ ਸੀ ਜਿਨ੍ਹਾਂ ਤੋਂ ਇਹ ਪੈਸੇ ਲਵਾਈ ਜਾ ਰਹੇ ਸੀ, ਇਸ਼ਤਿਹਾਰਾਂ ਦੇ ਉੱਤੇ, ਫਲੈਕਸਾਂ ਦੇ ਉੱਤੇ, ਬੱਸਾਂ ਢੁਆਈ ਜਾ ਰਹੇ ਸੀ। ਜਿੰਨਾ ਹਲਕਿਆਂ ਦੇ ਵਿੱਚ ਟਿਕਟਾਂ ਅਨਾਉਂਸ ਹੋ ਗਈਆਂ, ਕੋਈ ਬੰਦਾ ਉਹਨਾਂ ਉਮੀਦਵਾਰਾਂ ਦੇ ਨਾਲ ਖੜਿਆ ਤੁਹਾਨੂੰ ਨਜ਼ਰ ਆਵੇ? ਕਿਤੇ ਵੀ ਨਹੀਂ ਆਉਂਦਾ, ਕਿਉਂਕਿ ਪਾਰਟੀ ਨਹੀਂ ਹੈਗੀ। ਅਸੀਂ ਪਹਿਲੇ ਕਹਿੰਦੇ ਹਾਂ ਕਿ ਇੱਕ ਸੱਤਾ ਦੀ ਲਾਲਸਾ ਸਾਰੇ ਲੋਕਾਂ ਦੇ ਵਿੱਚ ਜਗਾ ਦੇਣੀ, ਹਰ ਇੱਕ ਨੂੰ ਲਾਰਾ ਲਾ ਦੇਣਾ ਕਿ ਤੂੰ ਵੀ ਐਮਐਲਏ ਬਣ ਸਕਦਾ, ਤੂੰ ਵੀ ਐਮਐਲਏ ਬਣ ਸਕਦਾ। ਅੱਜ ਜਿੱਥੇ ਜਿੱਥੇ ਵੀ ਕੈਂਡੀਡੇਟ ਇਹਨਾਂ ਦੇ ਅਨਾਉਂਸ ਹੋਇਆ, ਉੱਥੇ ਆਮ ਆਦਮੀ ਪਾਰਟੀ ਖਤਮ ਹੁੰਦੀ ਜਾ, ਕਿਉਂਕਿ ਦੌੜ ਜਿਹੜੀ ਸੀ ਕੁਝ ਕੁ ਜਿਹੜੇ ਆ ਮੌਕਾ ਪ੍ਰਸਤ ਲੋਕਾਂ ਦੀ ਸੀ ਕਿ ਉਹ ਜਿਹੜੇ ਆ ਭੀੜ ਦੇ ਵਿੱਚੋਂ ਅੱਗੇ ਨਿਕਲ ਕੇ ਤੇ ਇੱਕਦਮ ਐਮਐਲਏ ਬਣਨਾ ਚਾਹੁੰਦੇ ਸੀ। ਜਦੋਂ ਹਕੀਕਤ ਦੇ ਉੱਤੇ ਆ ਕੇ ਗੱਲ ਖੜੀ ਕੀਤੀ ਤੇ ਕੋਈ ਵੀ ਆਮ ਆਦਮੀ ਪਾਰਟੀ ਦੇ ਨਾਲ ਖੜਾ ਨਹੀਂ।
ਕਦੋਂ ਮੰਨਿਆ ਜਾਵੇ, ਕੁਝ ਮੰਨਿਆ ਜਾ ਸਕਦਾ ਅੰਦਾਜ਼ਾ? ਕਿਉਂਕਿ ਢੀਂਡਸਾ ਸਾਹਿਬ ਨੇ ਮੇਰੇ ਨਾਲ ਇੱਕ ਇੰਟਰਵਿਊ 'ਚ ਕਿਹਾ ਸੀਗਾ ਕਿ ਸੁਖਬੀਰ ਬਾਦਲ ਜੀ ਦੀ ਮੋਹਰ ਲੱਗਣੀ ਬਾਕੀ ਹੈ, ਤਕਰੀਬਨ ਕੁਝ ਨਾਮ ਡਿਸਾਈਡ ਹੋਏ ਨੇ, ਕਿਉਂਕਿ ਤੁਹਾਡੇ ਆਲਰੇਡੀ ਹਲਕਾ ਇੰਚਾਰਜ ਹੁੰਦੇ ਨੇ ਜਿਹੜੇ, ਉਹ ਵੀ ਚੋਣ ਲੜਦੇ ਨੇ, ਜਿਵੇਂ ਤੁਸੀਂ ਖੁਦ ਵੀ ਚੋਣ ਲੜੋਗੇ, ਤਾਂ ਕੋਈ ਪਹਿਲੀ ਲਿਸਟ ਦੀ ਉਮੀਦ ਕੀਤੀ ਜਾ ਸਕਦੀ ਹੈ ਕਿ ਕਦੋਂ ਤੱਕ?
ਮੈਂ ਤਾਂ ਮੈਂ ਤਾਂ ਇਹ ਕਹਿਣਾ ਵੀ ਇਸੇ ਕਰਕੇ ਕੋਈ ਫਿਕਰ ਨਹੀਂ ਹੈ ਕਿਸੇ ਨੂੰ ਕਿ ਇਕੱਲਾ ਜਿਨ੍ਹਾਂ ਨੇ ਲੜਨੀ ਹੈ ਉਹਨਾਂ ਦਾ ਹੀ ਪਾਰਟੀ ਨੂੰ ਨਹੀਂ ਪਤਾ, ਜਿਨ੍ਹਾਂ ਨੇ ਨਹੀਂ ਲੜਨੀ ਉਹਨਾਂ ਦਾ ਵੀ ਪਾਰਟੀ ਨੂੰ ਪਤਾ, ਬੂਥ ਲੈਵਲ ਤੱਕ ਜਿਨ੍ਹਾਂ ਨੇ ਮਿਹਨਤ ਕਰਨੀ ਹੈ ਉਹਨਾਂ ਦਾ ਵੀ ਪਾਰਟੀ ਨੂੰ ਪਤਾ।
ਹੂੰ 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 ਹੂੰ
ਇਸ ਕਰਕੇ ਜਦੋਂ ਇਲੈਕਸ਼ਨ ਕਮਿਸ਼ਨ ਇਲੈਕਸ਼ਨ ਅਨਾਉਂਸ ਕਰੇਗਾ, ਉਹਦੇ ਨਾਲ ਹੀ ਬਾਕੀ ਗੱਲਾਂ ਜਿਹੜੀਆਂ ਸ਼ੁਰੂ ਹੁੰਦੀਆਂ। ਹਾਲੇ ਸਾਡਾ ਧਿਆਨ ਜਿਹੜਾ ਡਿਵੈਲਪਮੈਂਟ ਵਾਲੇ ਪਾਸੇ ਹੈ, ਅਸੀਂ ਉਸ ਪਾਸੇ ਤਨਦੇਹੀ ਦੇ ਨਾਲ ਬਹੁਤ ਕੁਝ ਸਾਢੇ ਨੌ ਸਾਲਾਂ ਦੇ ਵਿੱਚ ਕੀਤਾ, ਲੇਕਿਨ ਜਿਹੜਾ ਕੋਈ ਰਹਿ ਗਿਆ ਅਸੀਂ ਆਪਣੀ ਡਿਊਟੀ ਪੂਰੀ ਜਿਹੜੀ ਹੈ ਲਾਸਟ ਦਿਨ ਤੱਕ ਆਪਣੀ ਨਿਭਾਉਣੀ ਚਾਹੁੰਦੇ।
ਇੱਕ ਐਸ ਵਾਈ ਐਲ ਦਾ ਮੁੱਦਾ ਅਕਾਲੀ ਦਲ ਵਾਰ-ਵਾਰ ਉਠਾਉਂਦਾ ਗਾ ਕਿ ਐਸ ਵਾਈ ਐਲ ਦੇ ਮੁੱਦੇ ਦੇ ਉੱਤੇ ਆਮ ਆਦਮੀ ਪਾਰਟੀ ਦਾ ਸਟੈਂਡ ਕੁਝ ਹੋਰ ਆਗਾ, ਕਾਂਗਰਸ ਕੁਝ ਹੋਰ ਕਰਦੀ ਰਹੀ ਹੈ, ਪਰ ਆਮ ਆਦਮੀ ਪਾਰਟੀ ਦਾ ਇੱਕ ਤੁਹਾਡੇ ਤੇ ਹਮਲਾ ਹੁੰਦਾ ਗਾ ਕਿ ਕੇਂਦਰ 'ਚ ਵੀ ਤੁਹਾਡੀ ਸਰਕਾਰ ਆ, ਪੰਜਾਬ 'ਚ ਵੀ ਤੁਹਾਡੀ ਸਰਕਾਰ ਆ, ਹਰਿਆਣੇ 'ਚ ਵੀ ਬੀਜੇਪੀ ਦੀ ਸਰਕਾਰ ਆ, ਇਸ ਮਸਲੇ ਨੂੰ ਮੋਦੀ ਕੋਲ ਲਿਜਾ ਕੇ ਜਾਂ ਬੈਠ ਕੇ ਹੱਲ ਕਿਉਂ ਨਹੀਂ ਕੀਤਾ ਜਾਂਦਾ? ਜਿਵੇਂ ਮੰਨ ਲਓ ਗੁਰਦੁਆਰਾ ਕਮੇਟੀ ਦਾ ਮਸਲਾ ਹੱਲ ਹੋਇਆਗਾ ਸਹਿਜਧਾਰੀ ਵਾਲਾ, ਇਹ ਮਸਲਾ ਕਿਉਂ ਨਹੀਂ ਹੱਲ ਹੁੰਦਾਗਾ?
ਦੇਖੋ, ਸਾਰੇ ਮਸਲੇ ਜਿਹੜੇ ਆ ਸਮੇਂ ਦੇ ਨਾਲ ਹੱਲ ਹੁੰਦੇ ਆ।
ਇੰਨੇ ਸਾਲਾਂ ਦਾ, ਬੱਤੀ ਸਾਲਾਂ ਦਾ ਐਸ ਵਾਈ ਐਲ ਦਾ ਇਤਿਹਾਸ ਹੈ ਔਰ ਕਾਂਗਰਸ ਪਾਰਟੀ ਨੇ ਇਸ ਸਮੇਂ ਦੇ ਦੌਰਾਨ ਏਡੇ ਵੱਡੇ ਜਿਹੜੇ ਆ ਉਹ ਫੈਸਲੇ ਗਲਤ ਕੀਤੇ ਆ, ਪੰਜਾਬ ਦੇ ਹੱਕਾਂ ਦਾ ਘਾਣ ਕੀਤਾ। ਅੱਜ ਸੁਪਰੀਮ ਕੋਰਟ ਦੇ ਵਿੱਚ ਲੀਗਲ ਲਿਟੀਗੇਸ਼ਨ ਦੇ ਵਿੱਚ ਸਾਰੀ ਪ੍ਰੋਸੈਸ ਜਿਹੜੀ ਹੈ ਉਹ ਫਸੀ ਹੋਈ। ਜੋ ਕੁਝ ਸਟੇਟ ਗਵਰਨਮੈਂਟ ਦੇ ਹੱਥ ਵਸ ਕਰਨ ਵਾਲਾ ਸੀ, ਉਹ ਅਸੀਂ ਵਿਧਾਨ ਸਭਾ ਦੇ ਵਿੱਚ ਬਿੱਲ ਪਾਸ ਕਰਕੇ ਲੋਕਾਂ ਨੂੰ ਜਿਹੜੇ ਆ ਉਹ ਜ਼ਮੀਨ ਉਹਨਾਂ ਦੀ ਵਾਪਸ ਕਰਕੇ ਮਾਲਕਾਨਾ ਹੱਕ ਦੇ ਦਿੱਤੇ। ਇਹ ਇੱਕ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਇਤਿਹਾਸਕ ਫੈਸਲਾ। ਬਾਕੀ ਜਿਸ ਸਟੇਜ ਦੇ ਉੱਤੇ ਕੇਸ ਹੈ, ਕਿਉਂਕਿ ਜਿਹੜਾ ਦੋ ਹਜ਼ਾਰ ਚਾਰ ਦੇ ਵਿੱਚ Termination of Agreements Act pass ਹੋਇਆ ਸੀਗਾ, ਉਹ ਵੀ ਹਾਲੇ ਪ੍ਰੈਜ਼ੀਡੈਂਸ਼ੀਅਲ ਰੈਫਰੈਂਸ ਵਾਸਤੇ ਗਿਆ ਹੋਇਆ, ਸੁਪਰੀਮ ਕੋਰਟ ਦੇ ਵਿੱਚ ਪੈਂਡਿੰਗ ਹੈ। ਜਿਸ ਸਟੇਜ ਤੇ ਹਾਲੇ ਸਾਰਾ ਕੇਸ ਸੁਪਰੀਮ ਕੋਰਟ ਦੇ ਵਿੱਚ ਪੈਂਡਿੰਗ ਹੈ ਤੇ ਉੱਥੇ ਪੋਲੀਟੀਕਲ ਫੈਸਲੇ ਇੰਨੀ ਜਲਦੀ ਹੋਣੇ ਜਿਹੜੇ ਆ ਉਹ ਮੁਸ਼ਕਲ ਹੋ ਸਕਦੇ। ਇਸ ਕਰਕੇ ਇਹਦਾ ਅਸੀਂ ਕੋਈ ਬੀਜੇਪੀ ਨੂੰ ਜਾਂ ਐਨਡੀਏ ਨੂੰ ਦੋਸ਼ੀ ਨਹੀਂ ਠਹਿਰਾਇਆ ਜਾਣਾ ਚਾਹੀਦਾ। ਜਿਨ੍ਹਾਂ ਲੋਕਾਂ ਨੇ ਸਥਿਤੀ ਕੰਪਲਿਕੇਟ ਕੀਤੀ, ਜਿਨ੍ਹਾਂ ਨੇ ਬੇਇਨਸਾਫੀ ਕੀਤੀ, ਜਿਨ੍ਹਾਂ ਨੇ ਐਮਰਜੈਂਸੀ ਦੇ ਦੌਰਾਨ ਧੱਕੇ ਦੇ ਨਾਲ ਪੰਜਾਬ ਦਾ ਪਾਣੀ ਹਰਿਆਣੇ ਨੂੰ ਦਿੱਤਾ ਮਿਸਿਸ ਇੰਦਰਾ ਗਾਂਧੀ ਨੇ, ਜਿਨ੍ਹਾਂ ਨੇ ਗੁਲਜ਼ਾਰੀ ਲਾਲ ਨੰਦਾ ਨੇ ਉਸ ਵੇਲੇ ਧੱਕੇ ਨਾਲ ਰਾਜਸਥਾਨ ਨੂੰ ਪਾਣੀ ਦਿੱਤਾ, ਜਿਨ੍ਹਾਂ ਨੇ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਦੇ ਵਿੱਚ ਇੱਕ ਗਲਤ ਧਾਰਾ ਐਡ ਕੀਤੀ ਜਿਹਦੇ ਨਾਲ ਪ੍ਰਾਈਮ ਮਿਨਿਸਟਰ ਨੂੰ ਹੱਕ ਦਿੱਤਾ ਕਿ ਸੂਬਿਆਂ ਦੇ ਪਾਣੀ ਦੀ ਵੰਡ ਦੇ ਵਿੱਚ ਪ੍ਰਾਈਮ ਮਿਨਿਸਟਰ ਦਖਲਅੰਦਾਜ਼ੀ ਕਰ ਸਕਦਾ, ਉਹਨਾਂ ਲੋਕਾਂ ਨੂੰ ਕਸੂਰਵਾਰ ਠਹਿਰਾਇਆ ਜਾਣਾ ਚਾਹੀਦਾ, ਨਾ ਕਿ ਜਿਹੜੀ ਆ ਕਿਸੇ ਦੂਜੀਆਂ ਪਾਰਟੀਆਂ ਨੂੰ ਜਿਹੜੀਆਂ ਮਸਲੇ ਹੱਲ ਕਰਨੇ।
ਪਰ ਸੰਜੇ ਸਿੰਘ ਕਹਿੰਦੇ ਨੇ ਕਿ ਅਗਰ ਸਾਡੀ ਸਰਕਾਰ ਬਣਦੀ, ਅਸੀਂ ਇੱਕ ਵੀ ਬੂੰਦ ਬਾਹਰ ਨਹੀਂ ਜਾਣ ਦੇਵਾਂਗੇ ਪਾਣੀ ਦੀ, ਸਾਡੇ ਬਾਰੇ ਜਾਣਬੁੱਝ ਕੇ ਗਲਤ ਪ੍ਰਚਾਰ ਕੀਤਾ ਜਾ ਰਿਹਾ।
ਦੇਖੋ, ਜਿੰਨਾ ਵਿਸ਼ਵਾਸਘਾਤ ਕੇਜਰੀਵਾਲ ਨੇ ਪਾਣੀਆਂ ਦੇ ਮੁੱਦੇ ਦੇ ਉੱਤੇ ਕੀਤਾ ਕਿ ਪੰਜਾਬ ਦੇ ਵਿੱਚ ਆ ਕੇ ਪੰਜਾਬ ਦੇ ਹੱਕ ਦੀ ਗੱਲ, ਦਿੱਲੀ ਦੇ ਵਿੱਚ ਜਾ ਕੇ ਪੰਜਾਬ, ਹਰਿਆਣਾ ਤੇ ਦਿੱਲੀ ਵਾਸਤੇ ਪਾਣੀ ਦੀ ਵਕਾਲਤ, ਜਦੋਂ ਹਾਈ ਕੋਰਟ ਦੇ ਵਿੱਚ ਐਫੀਡੇਵਿਟ ਫਾਈਲ ਕਰਨਾ ਸੀ ਤੇ ਉੱਥੇ ਪੰਜਾਬ ਦੇ ਵਿਰੁੱਧ ਐਫੀਡੇਵਿਟ ਫਾਈਲ ਕੀਤਾ, ਇਹ ਕਿਹਾ ਕਿ ਜੇ ਐਸ ਵਾਈ ਐਲ ਨਹਿਰ ਨਾ ਬਣੀ ਤੇ ਦੇਸ਼ ਟੋਟੇ ਟੋਟੇ ਹੋ ਜਾਏਗਾ। ਹੁਣ ਦੇਖੋ, ਇਹੀ ਜਿਹੜਾ ਝੂਠ ਹੈ, ਸੰਜੇ ਗਾਂਧੀ ਸੰਜੇ ਸਿੰਘ ਨੂੰ ਮਾਰਦਿਆਂ ਨੂੰ ਆਪ ਨੂੰ ਸੰਗ ਆਉਣੀ ਚਾਹੀਦੀ, ਕਿਉਂਕਿ ਤੇਰੇ ਲੀਡਰ ਦਾ ਇਹ ਬਿਆਨ ਹੈ, ਤੁਹਾਡਾ ਵਿਧਾਨ ਸਭਾ ਦੇ ਵਿੱਚ ਐਫੀਡੇਵਿਟ ਇਹ ਹੈ, ਤੁਹਾਡਾ ਵਕੀਲ ਔਨ ਰਿਕਾਰਡ ਕਹਿ ਚੁੱਕਿਆ ਹੈ ਕਿ ਮੈਂ ਜਿਹੜਾ ਐਫੀਡੇਵਿਟ ਫਾਈਲ ਕੀਤਾ ਸੀ ਸਰਕਾਰ ਤੋਂ ਪੁੱਛ ਕੇ ਕੀਤਾ ਸੀ, ਤੇ ਫਿਰ ਸੰਜੇ ਗਾਂਧੀ ਵਰਗੇ ਝੂਠੇ ਲੋਕੀ ਇੱਥੇ ਪੰਜਾਬ 'ਚ ਆ ਕੇ ਇਹ ਕਹਿਣ ਕਿ ਅਸੀਂ ਪਾਣੀ ਨਹੀਂ ਜਾਣ ਦਿਆਂਗੇ। ਤੁਸੀਂ ਤਾਂ ਦੇ ਚੁੱਕੇ ਹੋ ਐਫੀਡੇਵਿਟ। ਹੁਣ ਕੀ ਉਹਨੂੰ ਜਿਹੜਾ ਤੁਸੀਂ ਦਿੱਲੀ ਦੇ ਵਿੱਚ ਦਿੱਲੀ ਸਰਕਾਰ ਵੱਲੋਂ ਐਫੀਡੇਵਿਟ ਦਿੱਤਾ, ਉਹ ਤੁਸੀਂ ਉੱਥੇ ਵੱਖਰਾ ਦਿਓਗੇ ਤੇ ਪੰਜਾਬ ਵਿੱਚ ਵੱਖਰਾ ਦਿਓਗੇ? ਇਹ ਬਹੁਤ ਹਾਸੋਹੀਣੀਆਂ ਗੱਲਾਂ ਨੇ ਜਿਹੜੀਆਂ।
ਉਹ ਕਹਿੰਦੇ ਸਾਤੋਂ ਗਲਤੀ ਹੋ ਗਈ ਸੀ, ਉਹ ਤਾਂ ਅਸੀਂ ਆਪਦੀ ਗਲਤੀ ਸੁਧਾਰ ਲਈ, ਉਹ ਕਿਤੇ ਟੈਕਨੀਕਲ ਐਰਰ।
ਦੇਖੋ, ਵਿਸ਼ਵਾਸਘਾਤ ਨੂੰ ਜਿਹੜਾ ਗਲਤੀ ਨਹੀਂ ਕਹਿਣਾ ਚਾਹੀਦਾ। ਜਿਹੜਾ ਤੁਸੀਂ ਇੱਕ ਕਮਜ਼ੋਰੀ ਦਿਖਾਈ ਇਹਨਾਂ ਨੇ, ਬਹੁਤ ਵੱਡੀ ਦਿਖਾਈ, ਔਰ ਇਹ ਮੈਂ ਕਹਿੰਦਾ ਸਾਰੀ ਉਮਰ ਪੰਜਾਬੀ ਜਿਹੜਾ ਇਸ ਇਹਨਾਂ ਦੇ ਵਿਸ਼ਵਾਸਘਾਤ ਨੂੰ ਭੁੱਲ ਨਹੀਂ ਸਕਦਾ।
ਜਿਹੜੀ ਨਾਨ ਪੰਜਾਬੀ ਵਾਲਾ ਮਸਲਾ ਅਕਾਲੀ ਦਲ ਵਾਰ-ਵਾਰ ਉਠਾਉਂਦਾ ਗਾ, ਦਿੱਲੀ ਵਰਸਸ ਪੰਜਾਬ ਉਠਾਉਂਦਾ ਕਿ ਦਿੱਲੀ ਵਾਲੇ ਆ ਗਏ। ਉਹ ਕਹਿੰਦੇ ਆ ਕਿ ਦਿੱਲੀ ਤੋਂ ਤਾਂ ਪਹਿਲਾਂ ਕਾਂਗਰਸ ਦੇ ਲੀਡਰ ਵੀ ਆਉਂਦੇ ਸੀ, ਸੋਨੀਆ ਗਾਂਧੀ ਨੇ, ਰਾਹੁਲ ਗਾਂਧੀ ਨੇ, ਅਕਾਲੀ ਦਲ ਨੇ ਕਦੇ ਸਵਾਲ ਨਹੀਂ ਉਠਾਇਆ, ਹੋਰ ਪਾਰਟੀਆਂ ਦੇ ਦਿੱਲੀ ਦੇ ਲੀਡਰ ਆਉਂਦੇ ਸੀ, ਹੁਣ ਹੀ ਕਿਉਂ ਸਾਨੂੰ ਕਾਂਗਰਸ ਤੇ ਅਕਾਲੀ ਦਲ ਟਾਰਗੇਟ ਕਰ ਰਿਹਾ? ਇਹ ਵੀ ਜਾਣਬੁੱਝ ਕੇ ਸਾਡੇ ਖਿਲਾਫ ਪੋਲਿਟਿਕਸ ਕੀਤੀ ਜਾ ਰਹੀ ਹੈ, ਕਿਉਂਕਿ ਦਿੱਲੀ ਵਾਲੇ ਤਾਂ ਬਹੁਤ ਸਾਰੇ ਲੋਕ ਆਉਂਦੇ ਸੀ ਇੱਥੇ।
ਦੇਖੋ, ਇੱਕ ਹੁੰਦੀ ਹੈ ਕਿ ਨੈਸ਼ਨਲ ਲੈਵਲ ਦੀਆਂ ਪਾਰਟੀਆਂ ਨੇ, ਉਹਨਾਂ ਦੀ ਲੀਡਰਸ਼ਿਪ ਸਟੇਟ ਦੇ ਵਿੱਚ ਆਪਣਾ ਪ੍ਰਚਾਰ ਕਰਨ ਵਾਸਤੇ ਆਉਂਦੀ ਹੈ। ਬੀਜੇਪੀ ਵੀ ਆਉਂਦੀ ਹੈ, ਕਾਂਗਰਸ ਵੀ ਆਉਂਦੀ ਹੈ, ਬਹੁਜਨ ਸਮਾਜ ਪਾਰਟੀ ਵੀ ਆਉਂਦੀ ਰਹੀ, ਸੀਪੀਆਈ, ਸੀਪੀਐਮ, ਬਹੁਤ ਪਾਰਟੀਆਂ ਇੱਥੇ ਆ ਕੇ ਕੰਮ ਕਰਦੀਆਂ, ਕੋਈ ਕਿਸੇ ਨੂੰ ਰੋਕਦਾ ਨਹੀਂ। ਇੱਕ ਹੁੰਦਾ ਕਿ ਕੁਝ ਲੋਕੀ ਧਾੜਵੀ ਬਣ ਕੇ ਆਏ, ਉਹਨਾਂ ਨੇ ਪੰਜਾਬ ਦੇ ਵਿੱਚ ਇੱਕ ਬਿਜ਼ਨਸ ਖੋਲ੍ਹਿਆ ਕਿ ਪੰਜਾਬ ਦੇ ਲੋਕਾਂ ਨੂੰ ਇਹ ਜਿਹੜਾ ਇੱਕ ਲਾਰਾ ਲਾਓ ਕਿ ਅਸੀਂ ਤੁਹਾਨੂੰ ਐਮਐਲਏ ਬਣਾਉਂਦੇ ਹਾਂ, ਤੁਸੀਂ ਸਾਨੂੰ ਕਿੰਨੇ ਪੈਸੇ ਦਿੰਦੇ। ਹੁਣ ਜਿਹੜੀ ਸੁੱਚਾ ਸਿੰਘ ਛੋਟੇਪੁਰਾ ਹਰਾਂ ਦੀਆਂ ਬਿਆਨਬਾਜ਼ੀ ਹੈ, ਜੋ ਕਿੰਗਰਾ ਇਹਨਾਂ ਦਾ ਪੰਜਾਬ ਦਾ ਸੀਨੀਅਰ ਲੀਡਰ ਸੀ, ਜੋ ਉਹਦੀ ਬਿਆਨਬਾਜ਼ੀ ਹੈ, ਉਹਨੂੰ ਤੁਸੀਂ ਧਿਆਨ ਦੇ ਵਿੱਚ ਰੱਖੋ ਕਿ ਕੀ ਇਹ ਰਾਜਨੀਤੀ ਕਰਨ ਵਾਸਤੇ, ਕੋਈ ਪਾਰਟੀ ਪ੍ਰਚਾਰ ਕਰਨ ਵਾਸਤੇ ਆ ਰਹੀ ਕਿ ਲੁੱਟਣ ਵਾਸਤੇ ਆ ਰਹੀ। ਔਰ ਜਿਸ ਅਸ਼ਲੀਲਤਾ ਦੀਆਂ ਖਬਰਾਂ ਆਮ ਆਦਮੀ ਪਾਰਟੀ ਦੇ ਆਗੂਆਂ ਦੇ ਛਪ ਰਹੀਆਂ ਕਿ ਜਿਸ ਘਰ ਦੇ ਵਿੱਚ ਰਹੇ, ਜਿਸ ਥਾਲੀ ਦੇ ਵਿੱਚ ਖਾਧਾ, ਉਹਦੇ 'ਚ ਛੇਕ ਕਰਨ ਦੀ ਕੋਸ਼ਿਸ਼ ਕੀਤੀ, ਇਹ ਕੰਮ ਜਿਹੜੇ ਆ, ਇਹ ਧਾੜਵੀਆਂ ਵਾਲੇ, ਅਬਦਾਲੀ ਵਾਲੇ ਕੰਮ ਜਿਹੜੇ ਆ, ਇਹ ਨਹੀਂ ਬਰਦਾਸ਼ਤ ਕੀਤੇ ਜਾ ਸਕਦੇ। ਦੇਸ਼ ਦਾ ਡੈਮੋਕ੍ਰੈਟਿਕ ਸਿਸਟਮ ਹੈ, ਉਹਦੇ 'ਚ ਅਸੀਂ ਵੀ ਦੂਜੀਆਂ ਸਟੇਟਾਂ ਵਿੱਚ ਜਾ ਕੇ ਇਲੈਕਸ਼ਨ ਲੜਦੇ ਹਾਂ, ਲੇਕਿਨ ਸਾਡੇ ਉੱਥੇ ਦੇ ਜਿਹੜੇ ਲੀਡਰ ਹੈ, ਵਰਕਰ ਹੈ, ਉਹਨਾਂ ਨੂੰ ਅੱਗੇ ਰੱਖ ਕੇ ਇਲੈਕਸ਼ਨ ਲੜਦੇ ਹਾਂ, ਨਾ ਕਿ ਇਸ ਮਨਸ਼ਾ ਦੇ ਨਾਲ ਜਾਂਦੇ ਹਾਂ ਕਿ ਅਸੀਂ ਕਦੀ ਹਰਿਆਣੇ ਤੇ ਕਬਜ਼ਾ ਕਰਨਾ ਜਾਂ ਦਿੱਲੀ ਤੇ ਕਬਜ਼ਾ ਕਰਨਾ। ਲੋਕਲ ਲੀਡਰਸ਼ਿਪ ਜਿਹੜੀ ਹੈ ਫੈਸਲੇ ਕਰਦੀ ਹੈ, ਲੋਕਲ ਲੀਡਰਸ਼ਿਪ ਦੇ ਮੁਤਾਬਕ ਜਿਹੜੇ ਆ ਸਾਰੇ ਕੰਮ।
ਯੂਪੀ ਦੀ ਇਲੈਕਸ਼ਨ ਹੁਣ ਲੜ ਰਹੇ ਹੋ ਤੁਸੀਂ?
ਹਾਂ, ਸਾਡਾ ਫੈਸਲਾ ਪਾਰਟੀ ਦਾ ਹੋਇਆ ਹੋਇਆ, ਸਾਡੇ ਉੱਥੇ ਲੀਡਰਸ਼ਿਪ ਲੱਗੀ ਹੋਈ ਹੈ, ਢੀਂਡਸਾ ਸਾਹਿਬ, ਭੁੰਦੜ ਸਾਹਿਬ, ਚੰਦੂਮਾਜਰਾ ਸਾਹਿਬ ਮੌਕੇ ਤੇ ਜਾ ਕੇ ਸਾਰੀ ਸਥਿਤੀ ਨੂੰ ਸਟੱਡੀ ਕਰ ਰਹੇ।
ਅੱਛਾ, ਤੇ ਇੱਕ ਜਿਹੜਾ ਬਾਰ-ਬਾਰ ਇਹ ਗੱਲ ਕਹੀ ਜਾਂਦੀ ਹੈਗੀ ਕਿ ਨਵਜੋਤ ਸਿੰਘ ਸਿੱਧੂ ਬਾਦਲ ਪਰਿਵਾਰ ਤੇ ਜਿਸ ਤਰ੍ਹਾਂ ਅਟੈਕ ਕਰਦੇ ਨੇ, ਉਹਦੇ ਨਾਲ ਅਕਾਲੀ ਦਲ ਨੂੰ ਨੁਕਸਾਨ ਹੋਊਗਾ, ਤੁਹਾਨੂੰ ਕੀ ਲੱਗਦਾ? ਸਿੱਧੂ ਦੀ ਪੂਰੀ ਪੋਲਿਟਿਕਸ ਨੂੰ, ਚੌਥੇ ਫਰੰਟ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਹਾਸੇ ਮਜ਼ਾਕ ਨਾਲ ਰਾਜਨੀਤੀ ਨਹੀਂ ਚੱਲਦੀ। ਜਦੋਂ ਗੰਭੀਰਤਾ ਦੇ ਨਾਲ ਆ ਕੇ ਇਸ਼ੂ ਦੇ ਉੱਤੇ ਕੋਈ ਗੱਲ ਕਰੇਗਾ ਤੇ ਉਦੋਂ ਉਹਨੂੰ ਅਸੀਂ ਉਸ ਤਰੀਕੇ ਦੇ ਨਾਲ ਲਵਾਂਗੇ। ਹਾਲੇ ਤੱਕ ਤਾਂ ਲੋਕਾਂ ਨੇ ਮਜ਼ਾਕ ਬਣਾਇਆ ਹੋਇਆ ਕਿ ਆਪਣੇ ਆਪ ਨੂੰ ਪਾਰਟੀਆਂ ਤੋਂ ਉੱਪਰ, ਸਾਰੇ ਸਿਧਾਂਤਾਂ ਤੋਂ ਉੱਪਰ, ਅਸੂਲਾਂ ਤੋਂ ਉੱਪਰ ਦੱਸ ਕੇ ਜਿਹੜੇ ਆ ਆਪਣੇ ਆਪ ਦੇ ਵਿੱਚ ਜਿਹੜੇ ਆ ਆਪਣੇ ਆਪ ਨੂੰ ਖੁਸ਼ ਕੀਤੇ ਜਾਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ। ਜਦੋਂ ਜ਼ਮੀਨ ਤੇ ਕੋਈ ਆਏਗਾ, ਪਤਾ ਲੱਗੇਗਾ ਕਿ ਕਿਹੜਾ ਕਿੰਨੇ ਪਾਣੀ ਤੇ।
ਇੱਕ ਤੁਹਾਡੇ ਖਿਲਾਫ ਜਿਹੜੇ ਪੰਜ ਚਾਰ ਪੰਜ ਇਸ਼ੂ ਨੇ ਬਹੁਤ ਜ਼ਿਆਦਾ ਤੁਹਾਡੇ ਖਿਲਾਫ ਨੇ, ਨਸ਼ੇ ਦਾ ਇਸ਼ੂ ਤੁਹਾਡੇ ਖਿਲਾਫ ਆ, ਬੇਰੁਜ਼ਗਾਰੀ ਦਾ ਇਸ਼ੂ ਤੁਹਾਡੇ ਖਿਲਾਫ ਆ, ਕਿਸਾਨ ਖੁਦਕੁਸ਼ੀਆਂ ਦਾ ਇਸ਼ੂ, ਕਿਉਂਕਿ ਦਸ ਸਾਲ ਤੁਹਾਡੀ ਸਰਕਾਰ ਰਹੀ ਹੈਗੀ, ਇਸ ਤਰ੍ਹਾਂ ਦੇ ਬਹੁਤ ਸਾਰੇ ਇਸ਼ੂ ਨੇ। ਤੁਹਾਨੂੰ ਲੱਗਦਾ ਨਹੀਂ ਇਹ ਇਸ਼ੂ ਅਕਾਲੀ ਦਲ ਨੂੰ ਡੈਮੇਜ ਕਰਨਗੇ, ਖਾਸ ਤੌਰ ਤੇ ਨਸ਼ੇ ਦਾ ਇਸ਼ੂ ਆ ਜਿਹੜਾ?
ਦੇਖੋ, ਪਹਿਲੀ ਗੱਲ ਕਿ ਨਸ਼ੇ ਦਾ ਇਸ਼ੂ ਨਹੀਂ ਸੀ। ਅਸੀਂ ਪਹਿਲੇ ਕਿਹਾ ਸੀ ਕਿ ਬਹੁਤ ਆਊਟ ਆਫ ਇਹਨੂੰ ਸਾਈਡ ਜਿਹੜਾ ਪ੍ਰੋਪੋਰਸ਼ਨੇਟ, ਆਊਟ ਆਫ ਪ੍ਰੋਪੋਰਸ਼ਨ ਇਹਨੂੰ ਬਲੋ ਕੀਤਾ ਜਾ ਰਿਹਾ। ਨਸ਼ਾ ਜਿਹੜਾ ਹੈਗਾ ਇੱਕ ਇੰਟਰਨੈਸ਼ਨਲ ਸਮੱਸਿਆ ਹੈ, ਗਲੋਬਲ ਸਮੱਸਿਆ, ਉਹ ਸਾਰੇ ਜਾਣਦੇ ਆ। ਲੇਕਿਨ ਪੰਜਾਬ ਦੇ ਵਿੱਚ ਜਿਸ ਤਰੀਕੇ ਇੱਕ ਇਸ਼ੂ ਨੂੰ ਲੈ ਕੇ ਪੰਜਾਬੀਆਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ, ਇਹ ਬਹੁਤ ਇੱਕ ਵੱਡੀ ਸਾਜ਼ਿਸ਼ ਸੀ। ਪੰਜਾਬ ਦੀ ਗਵਰਨਮੈਂਟ ਸਾਢੇ ਨੌ ਸਾਲ ਚੱਲੀ ਹੈ, ਆ ਦਿੱਲੀ ਦੀ ਗਵਰਨਮੈਂਟ ਨੂੰ ਹਾਲੇ ਦੋ ਸਾਲ ਵੀ ਨਹੀਂ ਹੋਏ ਤੇ ਉੱਥੇ ਐਡੇ ਵੱਡੇ ਨੁਕਸ ਗਵਰਨਮੈਂਟ ਦੇ ਵਿੱਚ ਨਿਕਲਣੇ ਸ਼ੁਰੂ ਹੋ ਗਏ ਆ ਕਿ ਪੰਜ ਸੌ ਕਰੋੜ ਤੋਂ ਵੱਧ ਦਾ ਘੁਟਾਲੇ ਪਬਲਿਕ ਰਿਲੇਸ਼ਨ ਡਿਪਾਰਟਮੈਂਟ ਦੇ ਵਿੱਚ ਹੀ ਸਾਹਮਣੇ ਆਉਣੇ ਸ਼ੁਰੂ, ਨਾਨ ਪਰਫਾਰਮੈਂਸ ਦੀਆਂ ਗੱਲਾਂ ਜਿਹੜੀਆਂ ਸਰਕਾਰ ਦੀਆਂ ਉੱਠਣੀਆਂ ਸ਼ੁਰੂ ਹੋ ਗਈਆਂ। ਇੱਥੇ ਸਾਢੇ ਨੌ ਸਾਲਾਂ ਦੇ ਸਮੇਂ ਦੇ ਵਿੱਚ ਸਰਕਾਰ ਦੇ ਵਿਰੁੱਧ ਇੱਕ ਵੀ ਇਸ਼ੂ ਇਹਨਾਂ ਨੂੰ ਨਹੀਂ ਲੱਭਿਆ, ਕੋਈ ਸਾਡੀ ਕਰਪਸ਼ਨ ਹੋਵੇ, ਕੋਈ ਸਾਡਾ ਸਕੈਂਡਲ ਹੋਵੇ, ਕੋਈ ਸਾਡੀ ਨਾਨ ਪਰਫਾਰਮੈਂਸ ਹੋਵੇ।
ਇਸ਼ੂ ਆ ਕੇ ਲੋਕਾਂ ਦੇ ਵਿੱਚ ਨੁਕਸ ਲੱਭ ਗਿਆ ਕਿ ਸੱਤਰ ਪਰਸੈਂਟ ਪੰਜਾਬੀ ਨਸ਼ੇੜੀ। ਇਹ ਇੰਨੀਆਂ ਸ਼ਰਮਨਾਕ ਗੱਲਾਂ ਇਹਨਾਂ ਨੇ ਕੀਤੀਆਂ। ਹੁਣ ਭਰਤੀ ਹੋਈ ਹੈ ਲੱਖਾਂ ਦੀ ਗਿਣਤੀ ਦੇ ਵਿੱਚ, ਉਹਦੇ ਵਿੱਚ ਡੋਪ ਟੈਸਟ ਹੋਏ ਆ। ਇਹਨਾਂ ਦੇ ਮੂੰਹ ਦੇ ਉੱਤੇ ਮੈਂ ਸਮਝਦਾ ਕਿ ਚਪੇੜ ਇਸ ਵੇਲੇ ਵੱਜੀ ਹੈ ਕਿ ਜਦੋਂ ਇੱਕ ਪਰਸੈਂਟ ਵੀ ਲੋਕੀ ਜਿਹੜੇ ਆ ਉਹਦੇ ਵਿੱਚ ਦੋਸ਼ੀ ਨਹੀਂ ਪਾਏ।
ਪਰ ਨਸ਼ਾ
ਆਰਮੀ ਨੇ ਭਰਤੀ ਕੀਤੀ ਹੈ, ਉਹਦੇ ਵਿੱਚ ਵੀ ਸੇਮ ਰਿਪੋਰਟਾਂ ਆਈਆਂ ਜੋ ਪੰਜਾਬ ਪੁਲਿਸ ਦੀ ਰਿਪੋਰਟ ਦੇ ਵਿੱਚ ਹੈ।
ਪਰ ਚੀਮਾ ਸਾਹਿਬ, ਨਸ਼ਾ ਗੰਭੀਰ ਮਸਲਾ ਤਾਂ ਹੈ ਪੰਜਾਬ ਦਾ,
ਨਸ਼ਾ ਗੰਭੀਰ ਮਸਲਾ, ਨਸ਼ੇ ਨੂੰ ਡਿਸਕਸ ਕਰੋ, ਨਾ ਕਿ ਪੰਜਾਬੀਆਂ ਨੂੰ ਨਸ਼ੇੜੀ ਕਹੋ। ਪੰਜਾਬੀਆਂ ਨੂੰ ਨਸ਼ੇੜੀ ਲੇਬਲ ਕਰਨਾ ਇੱਕ ਸਾਜ਼ਿਸ਼ ਹੈ। ਨਸ਼ੇ ਦੇ ਉੱਤੇ ਕੋਈ ਗੱਲਬਾਤ ਕਰਨੀ, ਉਹ ਗੰਭੀਰਤਾ ਦੇ ਨਾਲ ਕੋਈ ਗੱਲ ਕਰੇ, ਦੱਸੇ ਕਿ ਕਿੱਥੇ ਨੁਕਸ ਹੈ। ਅਸੀਂ ਵਿਧਾਨ ਸਭਾ ਦੇ ਵਿੱਚ ਅੰਕੜੇ ਦੱਸੇ ਆ ਕਿ ਕਿੰਨਾ ਅਸੀਂ ਫੜਿਆ, ਕਿੰਨੇ ਕੇਸ ਦਰਜ ਕੀਤੇ ਆ, ਕਿੰਨੇ ਬੰਦੇ ਅੰਦਰ ਹੋਏ ਆ, ਕਿੰਨਾ ਸਾਡਾ ਕਨਵਿਕਸ਼ਨ ਰੇਟ ਹੈ। ਉਹਨੂੰ ਸਾਰੇ ਦੇਸ਼ ਦੇ ਨਾਲ ਕੰਪੇਅਰ ਕਰ ਲੈਣ, ਆਪਣੀ ਦਿੱਲੀ ਦੇ ਨਾਲ ਕੰਪੇਅਰ ਕਰ ਲੈਣ। ਇਸ ਕਰਕੇ ਇਸ਼ੂ ਦੇ ਉੱਤੇ ਗੱਲ ਕਰਨ, ਇਹਨਾਂ ਨੇ ਇਸ਼ੂ ਦੇ ਉੱਤੇ ਗੱਲ ਨਹੀਂ ਕੀਤੀ। ਕਿਸਾਨੀ ਖੁਦਕੁਸ਼ੀਆਂ ਕਰ ਰਹੀ ਹੈ, ਅਸੀਂ ਤੇ ਸਾਰੀ ਉਮਰ ਕਿਸਾਨੀ ਵਾਸਤੇ ਲੜ ਰਹੇ ਹਾਂ। ਦੇਸ਼ ਦੇ ਵਿੱਚ ਸਾਨੂੰ ਪਾਰਟੀਆਂ ਦੱਸਣ ਕਿ ਜਿਨ੍ਹਾਂ ਨੇ ਜਿਹੜਾ ਕਿਸਾਨੀ ਵਾਸਤੇ ਇੰਨਾ ਸੰਘਰਸ਼ ਕੀਤਾ ਹੋਵੇ। ਸ਼੍ਰੋਮਣੀ ਅਕਾਲੀ ਦਲ ਦਾ ਬਹੁਤ ਵੱਡਾ ਰੋਲ। ਅੱਜ ਵੀ ਛੇ ਹਜ਼ਾਰ ਕਰੋੜ ਦੀ ਸਬਸਿਡੀ ਫ੍ਰੀ ਟਿਊਬਵੈੱਲਾਂ ਦੇ ਫਾਰਮ ਦੇ ਵਿੱਚ ਕੋਈ ਸੂਬਾ ਸਰਕਾਰ ਆਪਣੇ ਸੀਮਤ ਵਿੱਤੀ ਸਾਧਨਾਂ ਦੇ ਬਾਵਜੂਦ ਵੀ ਜੇ ਦੇ ਰਹੀ ਹੈ ਤੇ ਛੋਟੀ ਨਹੀਂ, ਬੜਾ ਵੱਡਾ ਕਦਮ ਹੈ। ਇਹਦਾ ਵਿਰੋਧ ਵੀ ਹੋਇਆ ਸੀ, ਲੇਕਿਨ ਅਸੀਂ ਡਟ ਕੇ ਕਿਸਾਨ ਦੇ ਨਾਲ ਖੜੇ। ਹੁਣ ਤੁਸੀਂ ਬਾਕੀ ਦੇਸ਼ ਦੀ ਜਾਂ ਗਲੋਬਲ ਸਮੱਸਿਆ ਨੂੰ ਧਿਆਨ ਦੇ ਵਿੱਚ ਨਾ ਰੱਖਦੇ ਹੋਏ ਇਲੈਕਸ਼ਨ ਦੇ ਵਿੱਚ ਇੱਕ ਖੁਦਕੁਸ਼ੀਆਂ ਖੁਦਕੁਸ਼ੀਆਂ ਕਹਿ ਕੇ ਤੁਸੀਂ ਇਸ਼ੂ ਬਣਾ ਲਓ, ਇਹ ਕੋਈ ਬਹੁਤਾ ਚੰਗੀ ਗੱਲ ਜਿਹੜੀ ਆ ਉਹ ਸ਼ੋਭਾ ਨਹੀਂ।
ਪਰ ਇਹ ਵਾਰ-ਵਾਰ ਕਿਹਾ ਜਾਂਦਾ ਕਿ ਪਾਪੂਲਿਜ਼ਮ ਆ, ਇਹ ਅਕਾਲੀ ਸਰਕਾਰ ਲਗਾਤਾਰ ਪਾਪੂਲਿਜ਼ਮ ਕਰ ਰਹੀ ਹੈ, ਚਾਹੇ ਆਟਾ ਦਾਲ ਆ, ਚਾਹੇ ਕਿਸਾਨਾਂ ਨੂੰ ਸਬਸਿਡੀ ਦੇਣ ਦਾ ਮਸਲਾ ਗਾ, ਕਿ ਇੱਕ ਤਰ੍ਹਾਂ ਪਾਪੂਲਿਜ਼ਮ ਦੇ ਅੰਦਰ ਲਿਆ ਕੇ ਵੋਟਾਂ ਲੈਣ ਦੇ ਲਈ।
ਮੈਂ ਕਹਿ ਰਿਹਾ ਕਿ ਇਹਨਾਂ ਨੂੰ ਗੰਭੀਰਤਾ ਦੇ ਨਾਲ ਲੋਕਾਂ ਦੇ ਮਸਲਿਆਂ ਦੀ ਸਮਝ ਨਹੀਂ ਕਿ ਜਿਹੜੀ ਕਿਸ ਹੱਦ ਤੱਕ ਗਰੀਬ ਨੂੰ ਮਦਦ ਦੀ ਲੋੜ ਹੈ, ਕਿਸ ਹੱਦ ਤੱਕ ਕਿਸਾਨ ਨੂੰ ਮਦਦ ਦੀ ਲੋੜ ਹੈ। ਹਰ ਗੱਲ ਦਾ ਵਿਰੋਧ ਕਰਨਾ। ਕਿਸਾਨ ਨੂੰ ਤਾਂ ਤੁਸੀਂ ਇਸ ਇੱਥੇ ਤੱਕ ਲੈ ਆਉਂਦੇ ਹੋ ਕਿ ਕਿਸਾਨ ਜ਼ਮੀਨ ਦੇ ਹੁੰਦਿਆਂ ਹੋਇਆਂ ਵੀ ਸਾਰਾ ਕਿਸਾਨ ਖੁਦਕੁਸ਼ੀਆਂ ਕਰ ਰਿਹਾ, ਆਪਣੇ ਮੂੰਹ ਕਹਿੰਦੇ ਆ, ਮੈਂ ਨਹੀਂ ਕਹਿੰਦਾ। ਤੇ ਗਰੀਬ ਨੂੰ ਆਟਾ ਦਾਲ ਦਾ ਵੀ ਵਿਰੋਧ ਕਰਦੇ ਹੋ। ਜੇ ਕਿਸਾਨ ਦੀ ਤੁਸੀਂ ਮੰਨਦੇ ਹੋ ਕਿ ਇੰਨੀ ਹਾਲਤ ਮਾੜੀ ਹੈ ਤੇ ਗਰੀਬ ਨੂੰ ਆਟਾ ਦਾਲ ਦੇਣ ਦਾ ਤੁਸੀਂ ਵਿਰੋਧ ਕਰਦੇ ਹੋ, ਉਹਨੂੰ ਕਹਿੰਦੇ ਕਿ ਭਿਖਾਰੀ ਬਣਾਈ ਜਾਂਦੇ ਹੋ। ਮਸਲਿਆਂ ਦੀ ਸਮਝ ਨਾ ਹੋਣ ਦੀਆਂ ਹੀ ਇਹ ਗੱਲਾਂ ਪ੍ਰਤੀਕ ਹੈ ਕਿ ਤੁਸੀਂ ਇੱਕੋ ਵੇਲੇ ਦੋ ਭਾਸ਼ਾ ਬੋਲਦੇ ਪਏ ਕਿ ਕਿਸਾਨ ਨੂੰ ਤਾਂ ਇਸ ਹੱਦ ਤੱਕ ਤੁਸੀਂ ਕਮਜ਼ੋਰ ਸਮਝਦੇ ਹੋ ਕਿ ਉਹਦੇ ਕੋਲ ਕੱਖ ਨਹੀਂ ਰਹਿ ਗਿਆ, ਉਹ ਖੁਦਕੁਸ਼ੀ ਕਰ ਰਿਹਾ, ਤੇ ਜਿਹੜਾ ਉਸ ਤੋਂ ਵੀ ਥੱਲੇ ਆ ਉਹਨੂੰ ਜੇ ਗਵਰਨਮੈਂਟ ਸਪੋਰਟ ਕਰਦੀ ਹੈ ਆਟੇ ਦਾਲ ਦੇ ਨਾਲ ਤੇ ਉਹਨੂੰ ਤੁਸੀਂ ਕਹਿੰਦੇ ਜੀ ਭਿਖਾਰੀ ਬਣਾਈ ਜਾਂਦੇ, ਉਹਨੂੰ ਤੁਸੀਂ ਅਮੀਰ ਸਮਝਦੇ। ਇਸ ਕਰਕੇ ਮੈਂ ਕਹਿੰਦਾ ਮੁੱਦਿਆਂ ਦੀ ਸਮਝ ਨਹੀਂ ਹੈਗੀ, ਜ਼ਮੀਨੀ ਹਕੀਕਤਾਂ ਦੀ ਨੌਲੇਜ ਨਹੀਂ ਹੈਗੀ। ਇਸ ਕਰਕੇ ਬੋਲੀ ਜਾਣਾ, ਇੱਕ ਤਾਂ ਸਾਰੇ ਕਮੇਡੀਅਨ ਇਕੱਠੇ ਹੋ ਗਏ ਤੇ ਸਾਰਾ ਦਿਨ ਹਾ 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 ਹਾ, ਇਹਦੇ ਨਾਲ ਕੰਮ ਨਹੀਂ ਚੱਲਦਾ। ਗੰਭੀਰਤਾ ਦੇ ਨਾਲ ਜਿੱਧਰ ਬਹਿ ਕੇ ਸੋਚਣਗੇ ਉੱਧਰ ਇਹਨਾਂ ਨੂੰ ਪਤਾ ਲੱਗੇਗਾ ਕਿ ਜੋ ਹੁਣ ਮੈਨੀਫੈਸਟੋ ਜਾਰੀ ਕੀਤਾ ਇਹਨਾਂ ਨੇ ਜਿਹੜਾ ਕਿਸਾਨੀ ਵਾਸਤੇ, ਕੋਈ ਨਵੀਂ ਗੱਲ ਹੈ ਜਿਹੜਾ ਅਕਾਲੀ ਦਲ ਕਰ ਰਿਹਾ? ਉਸ ਤੋਂ ਬਾਅਦ ਮੈਨੂੰ ਦੱਸੋ ਵੀ ਇੱਕ ਵੀ ਗੱਲ ਨਵੀਂ ਕੀਤੀ ਹੋਵੇ ਜਾਂ ਝੂਠੀ ਗੱਲ ਕੀਤੀ ਹੈ ਕਿ ਸਾਰਾ ਕਰਜ਼ਾ ਮਾਫ ਕਰ ਦਿਆਂਗੇ।
ਸਵਾਮੀਨਾਥਨ ਕਮਿਸ਼ਨ ਉਹਨਾਂ ਨੇ ਕਿਹਾ ਲਾਗੂ ਕਰਾਂਗੇ, ਤੁਸੀਂ
ਮੈਂ ਹੀ ਕਹਿੰਦਾ ਅਕਾਲੀ ਦਲ ਪਹਿਲਾਂ ਮੰਗ ਕਰ ਰਿਹਾ ਇਸ ਗੱਲ ਦੀ। ਅਸੀਂ ਤਾਂ ਆਪਣੇ ਐਨਡੀਏ ਦੇ ਦਾਇਰੇ ਦੇ ਵਿੱਚ ਰਹਿੰਦੇ ਹੋਏ, ਨਹੀਂ ਸਰਕਾਰ ਸਾਡੀ ਹੈ, ਅਸੀਂ ਭਾਈਵਾਲ ਹਾਂ, ਕਾਮਨ ਮਿਨੀਮਮ ਪ੍ਰੋਗਰਾਮ ਤਹਿਤ ਸਰਕਾਰ ਚੱਲਦੀ ਹੈ, ਲੇਕਿਨ ਅਸੀਂ ਉਹਦੇ ਸਮਰਥਕ ਦੇ ਤੌਰ ਦੇ ਉੱਤੇ ਨਾਲ ਖੜੇ ਹਾਂ ਕਿ ਸਵਾਮੀਨਾਥਨ ਰਿਪੋਰਟ ਲਾਗੂ ਹੋਣੀ ਚਾਹੀਦੀ।
ਪਰ ਸੈਂਟਰ 'ਚ ਸਰਕਾਰ ਤੁਹਾਡੀ ਆ, ਉਹ ਕਿਉਂ ਨਹੀਂ ਸੈਂਟਰ 'ਚ ਸਰਕਾਰ ਤੁਹਾਡੀ ਆ? ਤੇ ਤੁਹਾਨੂੰ ਲੱਗਦਾ ਨਹੀਂ ਕਿ ਮੋਦੀ ਸਰਕਾਰ ਗਲਤੀ ਗਲਤੀ ਕਰ ਰਹੀ ਆ?
ਇਹ ਨਹੀਂ ਕਿ ਇਹ ਇਹ ਨਹੀਂ ਇਹ ਨਹੀਂ ਕਿ ਗੱਲ ਕੋਈ ਉਹਨਾਂ ਨੇ ਕੁਝ ਪੋਜ਼ਿਟਿਵ ਸਟੈਪ ਵੀ ਲਏ।
ਜਿਹੜੀ ਫਸਲ ਬੀਮਾ ਯੋਜਨਾ ਆ, ਕੁਝ ਹੋਰ ਵੱਡੇ ਫੈਸਲੇ ਆ।
ਨਹੀਂ, ਮੋਦੀ ਮੋਦੀ
ਮੋਦੀ ਸਾਹਿਬ ਨੇ ਮੇਰੇ ਖਿਆਲ ਪਹਿਲੀ ਵਾਰੀ ਹੈ ਕਿ ਨੈਸ਼ਨਲ ਲੈਵਲ ਦੇ ਉੱਤੇ ਕਿਸੇ ਪ੍ਰਾਈਮ ਮਿਨਿਸਟਰ ਨੇ ਖੇਤੀ ਨੂੰ ਆਪ ਡਾਇਰੈਕਟ ਇੰਨੀ ਗੰਭੀਰਤਾ ਦੇ ਨਾਲ ਲਿਆ। ਉਹਨਾਂ ਨੂੰ ਵੀ ਥੋੜਾ ਸਮਾਂ ਲੱਗੇਗਾ, ਲੇਕਿਨ ਅਸੀਂ ਆਪਣੀ ਮੰਗ ਦੇ ਉੱਤੇ ਨਾਲ ਖੜੇ ਹਾਂ।
ਪਰ ਚੋਣ ਪ੍ਰਚਾਰ 'ਚ ਮੋਦੀ ਕਹਿੰਦੇ ਸੀ ਬਾਰ
ਲੇਕਿਨ ਇਹਨਾਂ ਦੀ ਇਹਨਾਂ ਦੀ ਮੈਂ ਗੱਲ ਕਰਦਾ ਕਿ ਜਿਹੜੇ ਇਹ ਕਹਿੰਦੇ ਸੀਗੇ ਅਸੀਂ ਖੇਤੀ ਵਾਸਤੇ ਆ, ਤੁਸੀਂ ਸਾਰਾ ਮੈਨੀਫੈਸਟੋ ਪੜ੍ਹ ਲਓ, ਜੋ ਜੋ ਕੁਝ ਸਰਦਾਰ ਬਾਦਲ ਨੇ ਕੀਤਾ ਉਹਨੂੰ ਕਹੀ ਜਾਣ ਲੋਕਾਂ 'ਚ ਵੀ ਅਸੀਂ ਇਹਨੂੰ ਵਧਾ ਚੜਾ ਕੇ ਕਰਾਂਗੇ।
ਚੋਣ ਪ੍ਰਚਾਰ 'ਚ ਮੋਦੀ ਬਾਰ-ਬਾਰ ਕਹਿੰਦੇ ਸੀ ਕਿ ਸਭ ਤੋਂ ਪਹਿਲੀ ਪ੍ਰਾਇੋਰਟੀ ਮੇਰੀ ਇਹ ਰਹੂਗੀ ਕਿ ਕਿਸਾਨਾਂ ਨੂੰ ਅਗਰ ਸੰਕਟ ਚੋਂ ਕੱਢਣਾ, ਸਵਾਮੀਨਾਥਨ ਕਮਿਸ਼ਨ।
ਦੇਖੋ, ਹਾਲੇ ਮੈਂ ਮੈਂ ਨਹੀਂ ਭੁੱਲ ਨਹੀਂ ਜਾਣਾ, ਹਾਲੇ ਜਿੰਨਾ ਸਮਾਂ ਸਰਕਾਰ ਨੂੰ ਹੋਇਆ ਉਹਦੇ ਵਿੱਚ ਫਸਲ ਬੀਮਾ ਯੋਜਨਾ ਇੱਕੋ ਲੈ ਕੇ ਆਏ ਸੀਗੇ, ਚਲੋ ਉਹਦੇ 'ਚ ਅਸੀਂ ਵੀ ਇੰਪਰੂਵਮੈਂਟ ਸੁਜੈਸਟ ਕੀਤੀਆਂ, ਲੇਕਿਨ ਇੱਕ ਵੱਡਾ ਕਦਮ ਸੀ ਸੱਤਰ ਸਾਲ ਦੇ ਇਤਿਹਾਸ ਦੇ ਵਿੱਚ ਕਿਸੇ ਪਾਰਟੀ ਨੇ ਕਿਸਾਨੀ ਨੂੰ ਇਸ ਫੋਕਸ ਦੇ ਉੱਤੇ ਲੈ ਕੇ ਆਂਦਾ।
ਕਿਉਂ ਭੁੱਲ ਗਏ? ਕਿਉਂ ਨਹੀਂ ਕਰ ਰਹੀ ਮੋਦੀ ਸਰਕਾਰ?
ਲੇਕਿਨ ਹਾਲੇ ਉਹਨਾਂ ਕੋਲੇ ਸਮਾਂ, ਸਾਨੂੰ ਵੇਟ ਵੀ ਕਰਨੀ ਚਾਹੀਦੀ ਹੈ ਨਾ ਕਿ ਜੇ ਕਿਸੇ ਨੇ ਕਿਹਾ ਤਾਂ ਹਾਲੇ ਉਹਨਾਂ ਕੋਲ ਤਾਂ ਬਹੁਤ ਸਮਾਂ, ਹਾਲੇ ਦੋ ਸਾਲ ਸਰਕਾਰ ਬਣੀ ਨੂੰ ਹੋਏ ਆ, ਤੇ ਇਸ ਕਰਕੇ
ਨਹੀਂ, ਮੁੱਖ ਮੰਤਰੀ ਵੀ ਲਗਾਤਾਰ ਸਵਾਲ ਉਠਾਉਂਦੇ ਰਹੇ ਨੇ। ਬਾਦਲ ਸਾਹਿਬ ਨੇ ਕਈ ਵਾਰ ਕਿਹਾ ਗਾ ਕਿ ਕੇਂਦਰ ਉਸ ਤਰ੍ਹਾਂ ਦੀ ਜਿਹੜੀ ਭੂਮਿਕਾ ਕੇਂਦਰ ਦੀ ਨਹੀਂ ਹੈ। ਤੁਹਾਨੂੰ ਲੱਗਦਾ ਨਹੀਂਗਾ ਕਿ ਕਿਤੇ ਨਾ ਕਿਤੇ ਜਿਹੜੀ ਗੜਬੜ ਆ ਗਈ ਉਹ ਮੋਦੀ ਸਰਕਾਰ ਵੱਲੋਂ ਹੋ ਰਹੀ ਹੈਗੀ, ਕਿ ਜੋ ਕਿਸਾਨੀ ਤੇ ਫੋਕਸ ਹੋਣਾ ਚਾਹੀਦਾ, ਭੁੰਦੜ ਨੇ ਵੀ ਕਿਹਾ ਸੀ ਪਿਛਲੇ ਦਿਨਾਂ ਦੇ ਅੰਦਰ, ਉਹ ਨਹੀਂ ਹੋ ਰਿਹਾ ਹੈਗਾ?
ਨਹੀਂ, ਦੇਖੋ ਗੱਲ ਇਹ ਹੈ ਕਿ ਸਮੱਸਿਆ ਕਿਸਾਨੀ ਦੀ ਬਹੁਤ ਗੰਭੀਰ ਹੈ। ਪਹਿਲੀ ਗੱਲ ਤਾਂ ਗਲੋਬਲੀ ਗੰਭੀਰ ਹੈ। ਜੇ ਸਾਰੀ ਵਰਲਡ ਦੀ ਇਕਾਨਮੀ ਛੇ ਪਰਸੈਂਟ ਤੇ ਗਰੋ ਕਰ ਰਹੀ ਹੈ ਤੇ ਐਗਰੀਕਲਚਰ ਗਰੋਥ ਪਿਛਲੇ ਵੀਹ ਸਾਲਾਂ ਦੇ ਵਿੱਚ ਤਿੰਨ ਪਰਸੈਂਟ ਉੱਤੇ ਅਟਕੀ ਹੋਈ। ਸੇਮ ਸਾਡੇ ਨੈਸ਼ਨਲ ਲੈਵਲ ਦੇ ਉੱਤੇ ਹੈ, ਸੇਮ ਸਟੇਟਾਂ ਦੇ ਲੈਵਲ ਦੇ ਉੱਤੇ ਹੈ। ਸੈਚੂਰੇਸ਼ਨ ਪੁਆਇੰਟ ਇੱਕ ਸਾਡੀ ਪ੍ਰੋਡਕਸ਼ਨ ਦਾ ਪਹੁੰਚ ਚੁੱਕਿਆ, ਸਾਡੀ ਸਾਇਲ ਫਰਟੀਲਿਟੀ, ਸਾਡਾ ਵਾਟਰ ਟੇਬਲ, ਬਹੁਤ ਸਾਰੇ ਨੁਕਸਾਨ ਕਿਸਾਨੀ ਦੇ ਜਿਹੜੇ ਆ ਹੋ ਚੁੱਕੇ। ਇਸ ਕਰਕੇ ਇਹਦੇ ਵਾਸਤੇ ਬੜੇ ਵੱਡੇ ਫੈਸਲੇ ਜਿਹੜੇ ਆ ਸਰਕਾਰ ਪੱਧਰ ਦੇ ਉੱਤੇ ਲੈਣੇ ਚਾਹੀਦੇ।
ਨਹੀਂ, ਅਸੀਂ ਤਾਂ ਅਗਰੇਰੀਅਨ ਸਟੇਟ ਆ ਨਾ, ਮੈਂ ਇਹ ਕਹਿ ਰਿਹਾ ਸੀ ਅਗਰੇਰੀਅਨ ਸਟੇਟ ਆਂਗਾ। ਲੱਗਦਾ ਨਹੀਂਗਾ ਕਿ ਮੋਦੀ ਸਰਕਾਰ, ਤੁਹਾਨੂੰ ਇਹ ਨਹੀਂ ਲੱਗਦਾ ਕਿ ਪਹਿਲਾਂ ਲਗਾਤਾਰ ਕਾਂਗਰਸ ਨੂੰ ਤੁਸੀਂ ਕਹਿੰਦੇ ਸੀਗੇ, ਹੁਣ ਤੁਹਾਡੀ ਸਰਕਾਰ ਆ ਕੇ ਵੀ ਨਹੀਂ ਕਰ ਰਹੀ?
ਨਹੀਂ ਮੈਂ ਨਹੀਂ ਮੈਂ ਕਹਿੰਦਾ ਕਿ ਜਿਹੜਾ ਕਰਦਾ ਅਸੀਂ ਉਹਦੇ ਤੋਂ ਜ਼ਿਆਦਾ ਓਵਰ ਐਕਸਪੈਕਟ ਜਲਦੀ ਕਰਨ ਲੱਗ ਜਾਂਦੇ।
ਹੂੰ ਹੂੰ
ਅਸੀਂ ਤਾਂ ਆਪ ਮੰਗ ਕਰਦੇ ਪਏ, ਜਿੱਦਣ ਏਅਰਪੋਰਟ ਦੀ ਇਨੈਗੋਰੇਸ਼ਨ ਸੀ ਉਦੋਂ ਦੇਖੋ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ, ਹਾਲੇ ਕਿ ਇਸ਼ੂ ਏਅਰਪੋਰਟ ਦਾ ਸੀ, ਉੱਥੇ ਵੀ ਜੈ ਜਵਾਨ ਜੈ ਕਿਸਾਨ ਦੀ ਗੱਲ ਕਰਕੇ ਸਾਰੀ ਕਿਸਾਨੀ ਦਾ ਫੋਕਸ ਜਿਹੜਾ ਸੀਗਾ ਉਹ ਉਸ ਫੋਰਮ ਦੇ ਉੱਤੇ ਪ੍ਰਾਈਮ ਮਿਨਿਸਟਰ ਸਾਹਿਬ ਦੇ ਸਾਹਮਣੇ ਰੱਖਿਆ ਸੀ।
ਹੂੰ ਹੂੰ
ਇਸ ਕਰਕੇ ਐਨਡੀਏ ਦੇ ਪਾਰਟਨਰ ਹੁੰਦੇ ਹੋਏ, ਸੀਨੀਅਰ ਆਪਣੇ ਲੀਡਰ ਹੁੰਦੇ ਹੋਏ, ਹਮੇਸ਼ਾ ਹੀ ਹਰ ਪਲੇਟਫਾਰਮ ਦੇ ਉੱਤੇ ਕਿਸੇ ਵੀ ਤਰੀਕੇ ਕਿਸਾਨੀ ਦੀ ਗੱਲ ਕਰਨੀ ਪਵੇ ਉਹ ਕਦੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਮਿਸ ਨਹੀਂ ਕੀਤੀ। ਲੇਕਿਨ ਅਸੀਂ ਇਹ ਵੀ ਨਹੀਂ ਕਹਿਣਾ ਚਾਹੁੰਦੇ ਕਿ ਕਿਸਾਨੀ ਵਾਸਤੇ ਹੋ ਨਹੀਂ ਰਿਹਾ, ਇਸ ਕਰਕੇ ਹਾਲੇ ਸਮਾਂ ਹੈ। ਮੈਂ ਸਮਝਦਾ ਕਿ ਇਹਦੇ ਵਿੱਚ ਡੈਫੀਨੇਟਲੀ ਹੋਰ ਬੈਟਰ ਫੈਸਲੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਐਕਸਪੈਕਟ ਕਰਦੇ ਹਾਂ ਕਿ ਹੋਣਗੇ। ਪਰ ਇਹਨਾਂ ਲੋਕਾਂ ਦੇ ਉੱਤੇ ਮੈਂ ਦੁਬਾਰਾ ਆਉਣਾ ਕਿ ਇਹ ਜਿਹੜੇ ਖੇਤੀ ਦੀ ਗੱਲ ਕਰਦੇ ਆ, ਗੁੰਮਰਾਹ ਕਰਦੇ ਆ ਲੋਕਾਂ ਨੂੰ, ਇਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਅੱਜ ਜਿਹੜੇ ਤੁਸੀਂ ਮੈਨੀਫੈਸਟੋ ਦੇ ਵਿੱਚ ਪੁਆਇੰਟ ਦਿੱਤੇ ਆ, ਤੁਸੀਂ ਦੱਸੋ ਕਿ ਅਕਾਲੀ ਦਲ ਦੀ ਸਰਕਾਰ ਤੋਂ ਵੱਖਰਾ ਪੁਆਇੰਟ ਕੀ?
ਤੁਹਾਨੂੰ ਲੱਗਦਾ ਗਾ ਕਿ ਸਮਾਂ ਆ ਗਿਆ ਹੈਗਾ, ਸੁਖਬੀਰ ਸਿੰਘ ਬਾਦਲ ਨੂੰ ਚੀਫ ਮਿਨਿਸਟਰ ਪ੍ਰੋਜੈਕਟ ਕਰਨਾ ਚਾਹੀਦਾਗਾ?
ਦੇਖੋ, ਸਾਡੇ ਪਾਰਟੀ ਦੇ ਵਿੱਚ ਕਦੀ ਵੀ ਜਿਹੜਾ ਅਸੀਂ ਇਹਨਾਂ ਗੱਲਾਂ ਦੇ ਵਿੱਚ ਨਹੀਂ ਪਏ। ਸਾਡੇ ਕੋਲ ਐਡੀ ਵੱਡੀ ਟਾਵਰਿੰਗ ਪਰਸਨੈਲਿਟੀ ਹੈ, ਉਹ ਸਾਰਾ ਕੁਝ ਅਸੀਂ ਉਹਨਾਂ ਤੇ ਛੱਡਿਆ ਹੋਇਆ। ਜੋ ਉਹਨਾਂ ਨੂੰ ਠੀਕ ਲੱਗੂਗਾ, ਜਦੋਂ ਠੀਕ ਲੱਗੂਗਾ, ਸਾਰੀ ਪਾਰਟੀ ਉਹਨਾਂ ਤੇ ਭਰੋਸਾ ਕਰਦੀ। ਇਕੱਲੀ ਸਾਡੀ ਪਾਰਟੀ ਨਹੀਂ ਕਰਦੀ, ਸਾਡੀ ਅਲਾਇੰਸ ਪਾਰਟਨਰ ਵੀ ਉਹਨਾਂ ਨੂੰ ਪਾਰਟੀ ਦੇ ਲੀਡਰਾਂ ਨੂੰ ਪੂਰਾ ਉਹਨਾਂ ਤੇ ਭਰੋਸਾ ਕਰਦੀ।
ਨਹੀਂ, ਇਸ ਵਾਰ ਯੂਥ ਵੋਟਰ ਬਹੁਤ ਆ, ਤੁਹਾਨੂੰ ਲੱਗਦਾ ਨਹੀਂ?
ਇਸ ਕਰਕੇ ਐਡਾ ਵੱਡਾ ਐਡਵਾਂਟੇਜ ਜਦੋਂ ਹੋਵੇ ਤੇ ਅਸੀਂ ਉਹਦੇ 'ਚ ਜਿਹੜੀ ਹੈ ਕਿਸੇ ਹੋਰ ਜਿਹੜੀ ਹੈ ਇਸ਼ੂ ਦੇ ਵਿੱਚ ਨਹੀਂ ਪੈਂਦੇ ਕਦੇ ਵੀ। ਉਹਨਾਂ ਦੇ ਉੱਤੇ ਸਾਰੇ ਭਰੋਸਾ ਕਰਦੇ, ਜਦੋਂ ਠੀਕ ਸਮਝਣਗੇ, ਜੋ ਠੀਕ ਸਮਝਣਗੇ ਉਹ ਕਰਨਗੇ।
ਸਿਕੰਦਰ ਸਿੰਘ ਮਲੂਕਾ ਕਹਿੰਦੇ ਨੇ ਕਿ ਸਮਾਂ ਆ ਗਿਆ ਹੈਗਾ ਕਿ ਸੁਖਬੀਰ ਸਿੰਘ ਬਾਦਲ ਨੂੰ ਕਮਾਨ ਸੰਭਾਲ ਲੈਣੀ ਚਾਹੀਦੀ ਹੈ।
ਮੈਂ ਤਾਂ ਸਾਰਾ ਕੁਝ ਕਹਿ ਦਿੱਤਾ ਕਿ ਸਾਡੀ ਕਮਾਂਡ ਜਿਹੜੀ ਹੈ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਹੱਥ ਵਿੱਚ ਹੈ। ਇੱਕ ਸਰਪ੍ਰਸਤੀ ਹੈ ਉਹਨਾਂ ਦੀ ਸ਼੍ਰੋਮਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਅਲਾਇੰਸ, ਔਰ ਐਡੀ ਮੈਚੁਰਿਟੀ ਹੈ, ਇੰਨਾ ਸਟੈਮਿਨਾ ਹੈ ਉਹਨਾਂ ਦੇ ਵਿੱਚ ਕੰਮ ਕਰਨ ਦਾ। ਜੋ ਫੈਸਲਾ ਕਰਨਾ, ਕਦੋਂ ਕਰਨਾ, ਉਹ ਸਾਡੇ ਨਾਲੋਂ ਬਿਹਤਰ ਜਾਣਦੇ। ਇਸ ਕਰਕੇ ਅਸੀਂ ਉਹਨਾਂ ਦੇ ਉੱਤੇ ਕਮੈਂਟ ਨਹੀਂ ਕਰਨਾ ਚਾਹੁੰਦੇ, ਲੇਕਿਨ ਜੋ ਕੁਝ ਕੰਟਰੀਬਿਊਸ਼ਨ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਦੀ, ਉਹ ਸਾਰੇ ਲੋਕਾਂ ਨੂੰ ਪਤਾ, ਸਾਰੀ ਪਾਰਟੀ ਨੂੰ ਪਤਾ, ਇਸ ਵੇਲੇ ਸਾਡੇ ਵਿਰੋਧੀਆਂ ਨੂੰ ਵੀ ਪਤਾ।
ਹੂੰ ਹੂੰ ਇਹ ਸਿਆਸਤ 'ਚ ਮੈਂ ਤਾਂ ਹੀ ਕਹਿੰਦਾ, ਮੈਨੇਜਮੈਂਟ ਕਹਿੰਦੇ ਆ ਬੜੀ ਵਧੀਆ ਕਰਦੇ ਆ ਸੁਖਬੀਰ ਬਾਦਲ, ਪਿਛਲੀ ਇਲੈਕਸ਼ਨ ਦੇ ਅੰਦਰ ਦਿਖਾਇਆ ਵੀ ਉਹਨਾਂ ਨੇ।
ਇਸ ਕਰਕੇ
ਮੈਂ ਕਹਿ ਰਿਹਾਗਾ ਕਿ ਪੀੜ੍ਹੀ ਦਾ ਜਿਹੜਾ ਚੇਂਜ ਹੁੰਦਾਗਾ, ਪੀੜ੍ਹੀ ਚੇਂਜ ਹੋਣ ਦੇ ਨਾਲ, ਕਿਉਂਕਿ ਪੋਲਿਟਿਕਸ ਬਦਲ ਰਹੀ ਹੈ, ਦੇਸ਼ ਬਦਲ ਰਿਹਾ, ਸਮਾਜ ਬਦਲ ਰਿਹਾ, ਤੁਹਾਨੂੰ ਲੱਗਦਾ ਨਹੀਂਗਾ ਕਿ ਇਹ ਪੀੜ੍ਹੀ ਦੀ ਜਿਹੜੀ ਚੇਂਜ ਹੈ ਅਕਾਲੀ ਦਲ 'ਚ ਵੀ ਹੋਣੀ ਚਾਹੀਦੀ ਹੈਗੀ?
ਦੇਖੋ, ਪੀੜ੍ਹੀਆਂ ਦੇ ਵਿੱਚ ਕਈ ਵਾਰੀ ਇਹੋ ਜਿਹੀਆਂ ਸ਼ਖਸੀਅਤਾਂ ਆਉਂਦੀਆਂ, ਕਈ ਵਾਰੀ ਇਹੋ ਜਿਹੇ ਹੀਰੋ ਆਉਂਦੇ ਆ ਜਿਨ੍ਹਾਂ ਨੂੰ ਕਈ ਕਈ ਜਨਰੇਸ਼ਨਸ ਲਾਈਕ ਕਰਦੀਆਂ। ਇਸ ਕਰਕੇ ਪੁਰਾਣੇ ਵੀ ਲਾਈਕ ਕਰਦੇ ਆ, ਨਵੇਂ ਵੀ ਲਾਈਕ ਕਰਦੇ। ਇਹ ਕਾਬਲੀਅਤ ਹੈ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਕਿ ਅੱਜ ਵੀ ਇਸ ਉਮਰ ਦੇ ਵਿੱਚ ਵੀ ਨੌਜਵਾਨਾਂ ਨੂੰ ਵੀ ਉਹ ਅਪੀਲ ਕਰਦੇ ਆ, ਬਜ਼ੁਰਗਾਂ ਨੂੰ ਵੀ ਅਪੀਲ ਕਰਦੇ ਆ, ਸਾਰੀ ਰੇਂਜ ਨੂੰ ਨਾਲ ਲੈ ਕੇ ਚੱਲਦੇ। ਉਹ ਬਹੁਤ ਵੱਡੀ ਮੈਚੁਰਿਟੀ ਹੈ, ਸਾਰੇ ਧਰਮਾਂ ਨੂੰ ਲੈ ਕੇ ਚੱਲਣਾ, ਸਾਰੇ ਵਰਗਾਂ ਨੂੰ ਨਾਲ ਲੈ ਕੇ ਚੱਲਣਾ। ਇਸ ਕਰਕੇ ਸਾਨੂੰ ਕਦੀ ਮਹਿਸੂਸ ਨਹੀਂ ਹੋਇਆ। ਮੀਡੀਆ ਨੂੰ ਪਤਾ ਨਹੀਂ ਕਿਉਂ ਮਹਿਸੂਸ ਹੁੰਦਾ, ਇਸ ਕਰਕੇ ਇਹ ਤਾਂ ਮੀਡੀਆ ਦੱਸ ਸਕਦਾ।
ਨਹੀਂ, ਮੀਡੀਆ ਨੂੰ ਤਾਂ ਮਹਿਸੂਸ ਹੁੰਦਾ, ਦੇਖੋ ਲਾਲੂ ਯਾਦਵ ਨੇ,
ਨਾ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕਦੀ ਮਹਿਸੂਸ ਹੋਇਆ, ਨਾ ਸਾਨੂੰ ਕਦੀ ਮਹਿਸੂਸ ਹੋਇਆ, ਨਾ ਕਿਸੇ ਨੂੰ ਅਲਾਇੰਸ ਪਾਰਟਨਰ ਨੂੰ ਕਦੀ ਮਹਿਸੂਸ ਹੋਇਆ। ਪਰ ਇਹ ਹਮੇਸ਼ਾ ਮੀਡੀਆ ਦਾ ਧਿਆਨ ਇਸ ਵਾਸਤੇ ਰਹਿੰਦਾ। ਇਸ ਕਰਕੇ ਤੁਸੀਂ
ਕਿਉਂਕਿ ਦੇਸ਼ ਦੇ ਅੰਦਰ ਐ ਹੋਇਆਗਾ, ਕਰੁਣਾ ਨਿਧੀ ਨੇ ਆਪਣੇ ਅੱਗੇ ਬੱਚਿਆਂ ਨੂੰ ਦਿੱਤੀ, ਲਾਲੂ ਯਾਦਵ ਨੇ ਦਿੱਤੀ, ਨਤੀਸ਼ ਨੇ ਦਿੱਤੀ। ਕੀ ਕਾਰਨ ਹੈ ਕਿ ਬਾਦਲ ਸਾਹਿਬ ਨੂੰ ਵਿਸ਼ਵਾਸ ਨਹੀਂ ਹੈਗਾ ਸੁਖਬੀਰ ਦੇ ਉੱਤੇ?
ਮੈਂ ਤਾਂ ਕਹਿਣਾ ਅਸੀਂ ਛੱਡਿਆ ਅਸੀਂ ਛੱਡਿਆ ਹੀ ਸਾਰਾ ਕੁਝ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਤੇ।
ਕਿਉਂ ਨਹੀਂ ਕਿਉਂ ਨਹੀਂ ਉਹਨਾਂ ਨੂੰ ਅੱਗੇ?
ਇਸ ਕਰਕੇ ਜਦੋਂ ਇੱਕ ਸ਼ਖਸੀਅਤ ਇਸ ਲੈਵਲ ਦੀ ਹੈਗੀ ਹੈ ਤੁਹਾਡੇ ਕੋਲੇ ਕਿ ਤੁਹਾਨੂੰ ਗਾਈਡ ਕਰ ਸਕਦੀ ਹੈ ਕਿ ਕਦੋਂ ਕੀ ਫੈਸਲਾ ਲੈਣਾ, ਤੇ ਇਸ ਕਰਕੇ ਅਸੀਂ ਬਹੁਤੀ ਚਿੰਤਾ ਨਹੀਂ ਕਰਦੇ। ਸਾਡੇ ਕੋਲ ਹੋਰ ਹਾਲੇ ਕਰਨ ਵਾਲੇ ਕੰਮ ਕਾਫੀ ਹੈ, ਸਾਨੂੰ ਆਪਣੇ ਉਹ ਕੰਮ ਕਰਨੇ ਚਾਹੀਦੇ ਆ। ਇਸ ਲਈ ਕਦੀ ਵੀ ਪਾਰਟੀ ਦੇ ਵਿੱਚ ਨਾ ਇੱਦਾਂ ਦੀ ਡਿਸਕਸ਼ਨ ਹੁੰਦੀ ਹੈ। ਮੈਂ ਤਾਂ ਕਹਿੰਦਾ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਖੁਦ ਨੂੰ ਕਦੀ ਅੱਜ ਤੱਕ ਇਸ ਗੱਲ ਦਾ ਮੈਂ ਜ਼ਿਕਰ ਕਰਦਿਆਂ ਨਹੀਂ ਸੁਣਿਆ, ਤੇ ਬਾਕੀਆਂ ਨੂੰ ਹਮੇਸ਼ਾ ਮੀਡੀਆ ਦੇ ਵਿੱਚ ਜ਼ਰੂਰ ਚਿੰਤਾ ਰਹਿੰਦੀ ਹੈ। ਉਹ ਮੀਡੀਆ ਦੀ ਚਿੰਤਾ, ਇਸ ਕਰਕੇ ਉੱਤੇ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ।
ਅੱਛਾ, ਮੁਕਾਬਲਾ ਹੁਣ ਕਿਹਦੇ ਨਾਲ ਲੱਗਦਾ ਹੈਗਾ ਤੁਹਾਡਾ? ਮੁਕਾਬਲਾ ਆਮ ਆਦਮੀ ਪਾਰਟੀ ਨਾਲ ਹੈ ਜਾਂ ਕਾਂਗਰਸ ਨਾਲ ਹੈਗਾ?
ਦੇਖੋ, ਮੁਕਾਬਲਾ ਤਾਂ ਲੱਗਦਾ ਹੁੰਦਾ ਜੇ ਪਿੱਛੇ ਮੁੜ ਮੁੜ ਕੇ ਤੁਸੀਂ ਫਿਰ ਦੌੜਨਾ ਹੋਵੇ। ਤੁਸੀਂ ਆਪਣਾ ਇੱਕ ਸਟ੍ਰੇਟ ਫਾਰਵਰਡ ਮਿਸ਼ਨ ਲੈ ਕੇ ਚੱਲ ਰਹੇ ਹੋ ਕਿ ਪੰਜਾਬ ਵਿੱਚ ਅਮਨ, ਸ਼ਾਂਤੀ, ਸਦਭਾਵਨਾ, ਸਾਂਝੀਵਾਲਤਾ ਬਣੀ ਰਹਿਣੀ ਚਾਹੀਦੀ ਹੈ ਔਰ ਵਿਕਾਸ ਦਾ ਕੰਮ ਜਿਹੜਾ ਉਹ ਹੋਰ ਅੱਗੇ ਵਧਣਾ ਚਾਹੀਦਾ। ਇਹੀ ਸਾਡਾ ਪਿਛਲੀ ਵਾਰੀ ਨਿਸ਼ਾਨਾ ਸੀ, ਇਹੀ ਹੋਣਾ। ਉਹਦੇ ਵਾਸਤੇ ਇੱਕ ਨੰਬਰ ਵਾਸਤੇ ਅਸੀਂ ਪਹਿਲਾਂ ਦੌੜੇ ਸੀ ਤੇ ਕਾਮਯਾਬ ਹੋਏ ਸੀ, ਹੁਣ ਵੀ ਉਸੇ ਤਰ੍ਹਾਂ ਕਾਮਯਾਬ ਹੋਵਾਂਗੇ। ਦੂਜੇ, ਤੀਜੇ, ਚੌਥੇ ਤੇ ਕਿਹਦੀ ਕਿਹਦੀ ਲੜਾਈ ਹੈ ਉਹ ਆਪਸ 'ਚ ਫੈਸਲਾ ਕਰ ਲੈਣ, ਅਸੀਂ ਚੱਕਰ ਨਹੀਂ।
ਨਹੀਂ, ਇਲੈਕਟੋਰਲ ਪੋਲਿਟਿਕਸ 'ਚ ਇਹ ਤਾਂ ਹੁੰਦਾ ਹੀ ਹੈ ਨਾ ਕਿ ਤੁਹਾਡਾ ਇਲੈਕਟੋਰਲ ਪੋਲਿਟਿਕਸ ਦੁਸ਼ਮਣ ਕੌਣ ਹੈਗਾ, ਤੁਹਾਡੇ ਸਾਹਮਣੇ ਕੌਣ ਖੜਾ ਇਸ ਟਾਈਮ।
ਇਹ ਸਾਡੇ ਸਾਹਮਣੇ ਤਾਂ ਕੰਮ ਹੀ ਹੈ। ਅਸੀਂ ਤਾਂ ਆਪਣਾ ਨਿਸ਼ਾਨਾ ਕੰਮ ਨੂੰ ਰੱਖਿਆ ਹੋਇਆ। ਨੈਗੇਟਿਵ ਪਬਲਿਸਿਟੀ ਦੇ ਵਿੱਚ ਨਾ ਅਸੀਂ ਕਦੀ ਪਏ ਹਾਂ, ਨਾ ਉਸ ਉਸ ਵਾਲੇ ਪਾਸੇ ਕਦੀ ਪਏ ਹਾਂ।
ਕੰਮ ਕਰ ਰਹੇ ਹਾਂ, ਜਿੰਨੇ ਲੋਕਾਂ ਨੇ ਇਸ ਸਰਕਾਰ ਦਾ ਸਮਾਂ ਦਿੱਤਾ ਉਹਦੇ ਲਾਸਟ ਡੇ ਤੱਕ ਕੰਮ ਕਰਾਂਗੇ। ਅੱਗੋਂ ਜਨਤਾ ਨੇ ਫੈਸਲਾ ਕਰਨਾ, ਅਸੀਂ ਹੋਪਫੁਲ ਹਾਂ ਕਿ ਦੁਬਾਰਾ ਜਨਤਾ ਸਰਕਾਰ ਬਣਾਏਗੀ।
ਕਿੰਨੀਆਂ ਸੀਟਾਂ ਲੱਗਦਾ ਇਸ ਵਾਰ ਆ ਜਾਣਗੀਆਂ?
ਸਾਨੂੰ ਲੱਗਦਾ ਕਿ ਇਸ ਵਾਰੀ ਨਾਲੋਂ ਵੀ ਬੈਟਰ ਰਿਜ਼ਲਟ ਹੋਣ, ਕਿਉਂਕਿ ਜੋ ਹਾਲਾਤ ਕਾਂਗਰਸ ਦਾ ਹੋ ਗਿਆ, ਜਿਸ ਤਰੀਕੇ ਤੀਲਾ ਤੀਲਾ ਆਮ ਆਦਮੀ ਪਾਰਟੀ ਹੋ ਗਈ ਆ, ਬੈਟਰ ਰਿਜ਼ਲਟਸ ਜਿਹੜੇ ਆ ਉਹ, ਕਿਉਂਕਿ ਪਿਛਲੀ ਵਾਰ ਤਾਂ ਸਾਨੂੰ ਸਾਰਾ ਮੀਡੀਆ ਹੀ ਹਰਾਈ ਜਾਂਦਾ ਸੀ, ਸਰਕਾਰ ਤਾਂ ਬਾਅਦ ਚ ਬਣੀ।
ਉਹ ਤਾਂ ਅਜੇ ਵੀ ਕਹੀ ਜਾਂਦੇ ਨੇ ਸੌ ਸੀਟਾਂ ਕਹਿੰਦੇ ਸਾਨੂੰ ਆ ਰਹੀ।
ਇਸ ਕਰਕੇ ਹੁਣ ਇਸ ਵੇਲੇ ਹਾਲਾਤ ਜਿਹੜੇ ਆ ਸਾਰੇ ਮੰਨਦੇ ਆ ਕਿ ਸਥਿਤੀ ਬਹੁਤ ਬੈਟਰ।
ਉਹ ਕਹਿ ਰਹੇ ਸਾਡੀਆਂ ਸੌ ਸੀਟਾਂ ਹੁਣ ਵੀ ਆ ਰਹੀਆਂ ਨੇਗੀਆਂ, ਇੰਨਾ ਕੁਝ ਉੱਥੇ ਹੋ ਵੀ ਗਿਆ।
ਚਲੋ ਉਹ ਕਹਿੰਦੇ ਆ, ਕੋਈ ਕੋਈ ਗੱਲ ਨਹੀਂ, ਫਰਕ ਨਹੀਂ ਪੈਂਦਾ, ਉਹਦਾ ਕੋਈ ਲੌਜਿਕ ਵੀ ਹੋਣਾ ਚਾਹੀਦਾ ਕਹਿਣ ਵਾਸਤੇ। ਗੱਪ ਮਾਰਨ ਨੂੰ ਕੋਈ ਮਾਰੀ ਜਾਵੇ, ਉਹ ਰੋਕਣਾ ਵੀ ਨਹੀਂ ਚਾਹੀਦਾ, ਚੱਲਦਾ ਰਹਿਣਾ ਚਾਹੀਦਾ।
ਚੀਮਾ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ ਗੱਲਬਾਤ ਕਰਨੀ ਸਾਡੇ ਨਾਲ।
ਮਿਹਰਬਾਨੀ ਜੀ, ਬਹੁਤ ਮਿਹਰਬਾਨੀ।
ਇਹ ਸਨ ਦਲਜੀਤ ਸਿੰਘ ਚੀਮਾ, ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਤੇ ਪੰਜਾਬ ਦੇ ਸਿੱਖਿਆ ਮੰਤਰੀ, ਜਿਨ੍ਹਾਂ ਦਾ ਕਹਿਣਾ ਹੈਗਾ ਕਿ ਪੰਜਾਬ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਇਸ਼ੂਜ਼ ਦੇ ਉੱਤੇ ਕੰਮ ਕੀਤਾ ਔਰ ਇਸ਼ੂਜ਼ ਦੇ ਉੱਤੇ ਹੀ, ਡਿਵੈਲਪਮੈਂਟ ਦੇ ਮੁੱਦੇ ਦੇ ਉੱਤੇ ਹੀ ਅਸੀਂ ਵੋਟ ਮੰਗਣ ਜਾ ਰਹੇ ਹਾਂ। ਸਾਡਾ ਮੁਕਾਬਲਾ ਕਿਸੇ ਨਾਲ ਨਹੀਂ। ਉਹਨਾਂ ਨੇ ਕਿਹਾ ਕਿ ਸੀਟਾਂ ਦੀ ਅਨਾਉਂਸਮੈਂਟ ਆ ਜੋ ਆਉਣ ਵਾਲੇ ਦਿਨਾਂ ਦੇ ਅੰਦਰ ਪਾਰਟੀ ਡਿਸਾਈਡ ਕਰੂਗੀ, ਕਿਉਂਕਿ ਪਹਿਲਾਂ ਹੀ ਡਿਸਾਈਡ ਆ ਕਿ ਸੀਟਾਂ ਕਿਸ ਨੂੰ ਮਿਲਣੀਆਂ ਨੇ। ਬਹੁਤ ਸਾਰੇ ਹਲਕਿਆਂ ਦੇ ਅੰਦਰ ਹਲਕਾ ਇੰਚਾਰਜ ਨੇ ਜਾਂ ਆਲਰੇਡੀ ਮੰਤਰੀ ਬੈਠੇ ਨੇ, ਲੋਕਾਂ ਨੂੰ ਪਤਾ ਹੈਗਾ ਕਿ ਅਕਾਲੀ ਦਲ ਤੋਂ ਕੌਣ ਲੜੂਗਾ ਤੇ ਅਕਾਲੀ ਦਲ ਇਸ ਚੋਣ 'ਚ ਵੀ ਚੰਗਾ ਪ੍ਰਦਰਸ਼ਨ ਕਰੇਗਾ। ਕੈਮਰਾਮੈਨ ਗਰੀਸ਼ ਦੇ ਨਾਲ ਯਾਦਵਿੰਦਰ ਸਿੰਘ, ABP Sanjha, ਚੰਡੀਗੜ੍ਹ।